ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਇਹਦਾ ਭਰਾ, ਤੇ ਸਰ ਸਾਨੂੰ ਬਹੁਤ ਪਰੇਸ਼ਾਨ ਕਰ ਰਿਹਾ ਕਾਫੀ ਟਾਈਮ ਤੋਂ। ਸਰ ਸ਼ਰੇਆਮ ਫਾਇਰ ਕਰਦਾ, ਇਹਨੂੰ ਸਾਨੂੰ ਰਾਸਤੇ ਵਿੱਚ ਰੋਕ ਕੇ ਧਮਕੀਆਂ ਦਿੰਦਾ ਵਾ ਇਹ ਕਿ ਮੇਰੀ ਸਪੋਰਟ ਕਰੋ। ਸਰ ਜੇ ਅਸੀਂ ਇਹਨੂੰ ਮਨਾ ਕਰਦੇ ਆ, ਇਹ ਸਾਨੂੰ ਫੇਰ ਵੀ ਧਮਕਾਉਂਦਾ, ਡਰਾਉਂਦਾ ਸਾਨੂੰ ਥਾਂ ਥਾਂ ਤੇ ਰੋਕ ਕੇ ਕਿ ਤੂੰ ਆਪਣੇ ਬੰਦੇ ਦੀ ਸਪੋਰਟ ਕਰਕੇ ਸਾਡੀ ਗੁਰਪਾਲ ਸਿੰਘ ਇੰਡੀਆ ਦੀ ਪਾਰਟੀ, ਜੋ ਵੀ ਸਾਡਾ ਭਰਾ ਹੈਗੇ ਚੇਅਰਮੈਨ, ਸਾਡੀ ਸਪੋਰਟ ਕਰ, ਅਸੀਂ ਤੇਰੇ ਪਾਈਪਲਾਈਨ ਪਾਵਾਂਗੇ, ਖੁਦ ਸਾਡੀ ਸਪੋਰਟ ਕਰੋ।
ਆ ਗਿਆ। ਤੁਹਾਨੂੰ ਕਿਹੜੀ ਪਾਰਟੀ ਨੂੰ ਸਪੋਰਟ ਕਰਨ ਵਾਸਤੇ ਕਿਹਾ ਜਾ ਰਿਹਾ ਜੀ?
ਸਰ ਆਮ ਆਦਮੀ ਪਾਰਟੀ।
ਤੁਸੀਂ ਕਰ ਨਹੀਂ ਰਹੇ?
ਨਹੀਂ ਸਰ, ਅਸੀਂ ਨਹੀਂ ਕਰਨੀ ਸਰ, ਬਿਲਕੁਲ ਗਲਤ ਆ, ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਕੋਈ ਸੁਣਵਾਈ ਕਿਸੇ ਵੀ ਥਾਣੇ 'ਚ ਸਾਡੀ ਸੁਣਵਾਈ ਨਹੀਂ ਹੋ ਰਹੀ ਸਰ, ਅਸੀਂ ਬਹੁਤ ਪਰੇਸ਼ਾਨ ਹਾਂ।
ਅਸੀਂ ਇਹਨੂੰ ਕਿਹਾ ਵੀ ਤੁਸੀਂ ਸਾਡੇ ਕੈਮਰੇ ਲਗਾਏ ਆ ਸਾਡੇ ਘਰਾਂ ਦੇ ਉੱਤੇ, ਇਹਨੂੰ ਹਟਾ ਲਓ। ਕਹਿੰਦਾ ਜੀ ਇਹ ਧਮਕੀਆਂ ਦਿੰਦਾ ਸਾਡੀ ਭੈਣ ਨੂੰ, ਕਹਿੰਦਾ ਤੇਰੀਆਂ ਵੀਡੀਓ ਬਣਾ ਕੇ ਮੈਂ ਵਾਇਰਲ ਕਰੂੰਗਾ।
ਅਸੀਂ SHO ਤੋਂ ਲੈ ਕੇ DC, SSP, ਮਤਲਬ ਕੋਈ ਵੀ ਮਹਿਕਮਾ ਨਹੀਂ ਛੱਡਿਆ ਕਿ ਜਿੱਥੇ ਕੰਪਲੇਂਟ ਨਾ ਕੀਤੀ ਜਾਵੇ। ਹੁਣ ਸਾਨੂੰ ਅੱਕ ਕੇ ਇਹ ਮਜਬੂਰੀ ਬਸ ਆਪਣੇ ਘਰ ਵੇਚਣ ਲਈ ਮਜਬੂਰ ਹੋਣਾ ਪਿਆ ਵੀ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੋਣੀ, ਫਿਰ ਉਹ ਸਾਨੂੰ ਮਜਬੂਰੀ ਬਸ ਆਪਣੇ ਘਰ ਵੇਚ ਕੇ ਅਸੀਂ ਹੋਰ ਕਿਤੇ ਚੱਲ ਜਾਂਗੇ ਜੋ ਬੰਦਿਆਂ ਤੇ ਨਹੀਂ ਕਾਰਵਾਈ ਹੋ ਸਕਦੀ। ਮਤਲਬ ਇਹ ਆ ਵੀ ਉਹਨਾਂ ਦਾ ਅਸਰ ਰਸੂਖ ਆ, ਉਹ ਪਾਰਟੀ ਦੇ ਵਿੱਚ ਆ, ਅਹੁਦੇਦਾਰ ਆ, ਤੇ ਜ਼ਮੀਰ ਉਹਨਾਂ ਨੇ ਪ੍ਰਸ਼ਾਸਨ ਦਾ ਖਰੀਦ ਲਿਆ। ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਆ, ਕੋਈ ਵੀ ਇਹਨੂੰ ਖਰੀਦ ਸਕਦਾ।
ਅਸੀਂ ਕਿਤੇ ਜਾਂਦੇ ਆਉਂਦੇ ਆ ਜਾਂ ਸਾਡੇ ਬੱਚੇ ਜਾਂਦੇ ਨਾਬਾਲਗ ਆ ਜਿਹੜੇ, ਉਹਨਾਂ ਤੇ ਹਰ ਟਾਈਮ ਨਜ਼ਰ ਰੱਖੀ ਜਾਂਦੀ ਆ।
ਇਹ ਨਜ਼ਰ ਰੱਖ ਕੌਣ ਰਿਹਾ ਜੀ?
ਇਹ ਨਜ਼ਰ ਰੱਖ ਰਿਹਾ ਜੀ ਆਪਣਾ ਗੁਰਪਾਲ ਇੰਡੀਅਨ ਆ, ਆਮ ਆਦਮੀ ਪਾਰਟੀ ਦਾ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਦਾ ਭਰਾ।
ਸਾਡੀ ਕੁੜੀ ਨੂੰ ਰਾਹ 'ਚ ਰੋਕਿਆ, ਰਾਹ 'ਚ ਰੋਕ ਕੇ ਕਹਿੰਦਾ ਤੂੰ ਰੁਕ ਜਾ, ਸਕੂਟਰੀ ਰੋਕ ਇੱਥੇ, ਤੂੰ ਗੱਲ ਕਰ ਮੇਰੇ ਨਾਲ।
ਗੋਲੀ ਕੱਲ੍ਹ ਹੀ ਜਦੋਂ ਲੜਾਈ ਹੋਈ ਜੀ, ਉਦੋਂ ਹੀ ਚੱਲੀ, ਉਦੋਂ ਇਹਨੇ ਫਾਇਰਿੰਗ ਕੀਤੀ ਆ। ਹਾਂਜੀ, ਮੀਡੀਆ ਦੇ ਉੱਤੇ ਫਾਇਰ ਕੀਤੇ। ਜੇ ਜਿਸ ਤਰ੍ਹਾਂ ਇਹਨੇ ਫਾਇਰ ਕੀਤੇ ਆ, ਸਾਡੇ ਛੋਟੇ ਛੋਟੇ ਬੱਚੇ ਆ, ਜੇ ਕਿਸੇ ਦੇ ਗੋਲੀ ਲੱਗ ਜਾਂਦੀ ਕੀ ਉਹਦਾ ਜ਼ਿੰਮੇਵਾਰ ਕੌਣ ਆ?
ਸਾਡੇ ਇੱਥੇ ਕਪੂਰਥਲੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ, ਸਾਬਕਾ ਚੇਅਰਮੈਨ ਹੋ ਗਿਆ ਹੁਣ, ਗੁਰਪਾਲ ਸਿੰਘ ਇੰਡੀਅਨ ਆ ਜੀ। ਉਹਦੇ ਬ੍ਰਦਰ ਦਾ ਘਰ ਮੇਰੇ ਘਰ ਤੋਂ ਅਗਲੇ ਬੰਨੇ ਆ। ਮਤਲਬ ਉਹਨੇ ਇੰਨਾ ਕੁ ਸਾਡਾ ਜੀਣਾ ਹਰਾਮ ਕੀਤਾ ਆ। ਸਾਡੇ ਗੁਆਂਢੀਆਂ ਦੇ ਪਾਈਪਲਾਈਨ ਤੋੜ ਦਿੱਤੀ। ਪਾਈਪਲਾਈਨ ਤੋੜਨ ਤੋਂ ਬਾਅਦ ਜੇ ਉਹਨੂੰ ਇਹ ਛੱਪੜ ਦਾ ਰੂਪ ਧਾਰਨ ਕਰ ਦਿੱਤਾ ਗਲੀ ਨੂੰ, ਉੱਥੇ ਮੱਛਰ ਪੈਦਾ ਹੋ ਗਿਆ। ਜੇ ਉਹ ਸਾਡਾ ਕੰਮ ਨਿਬੜਿਆ ਨਹੀਂ ਕਿ ਉਹਨੇ ਚੱਕ ਕੇ ਸਾਡੇ ਘਰਾਂ ਦੇ ਉੱਤੇ CCTV ਕੈਮਰੇ ਲਾਤੇ। ਸਾਡੇ ਘਰਾਂ ਦੀ ਪ੍ਰਾਈਵੇਸੀ ਨੂੰ ਕਵਰੇਜ ਕਰਨ ਵਾਸਤੇ ਸਾਰਾ ਉਹਨਾਂ ਨੇ CCTV ਕੈਮਰੇ ਲਾਤੇ। ਅਸੀਂ ਪ੍ਰਸ਼ਾਸਨ ਨੂੰ, ਵੱਖ-ਵੱਖ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਉਹਨਾਂ ਸੰਬੰਧੀ ਕੰਪਲੇਂਟ ਕੀਤੀ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਸਾਡੀ ਜਿਹੜੀ ਘਰ ਦੀ ਇੱਕ ਗੱਲ ਵੀ ਕਰਦੇ ਹਾਂ ਤੇ ਉਹ ਰਿਕਾਰਡ ਕਰਕੇ ਤੇ ਸੋਸ਼ਲ ਮੀਡੀਆ ਤੇ ਪਾ ਦੂਗਾ।
ਪ੍ਰਸ਼ਾਸਨ ਨੂੰ ਇਹ ਕਾਲ ਕਰਦੇ ਆ, ਮਿੰਟ 'ਚ ਕਾਲ ਆਉਂਦੇ, ਕੋਈ ਵੀ ਆਫੀਸਰ ਮਿੰਟ 'ਚ ਆਉਂਦਾ। ਜਦ ਅਸੀਂ ਜਾਂਦੇ ਹਾਂ, 6 ਮਹੀਨੇ ਅਸੀਂ ਥਾਣਿਆਂ 'ਚ ਘੁੰਮ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਕੋਈ ਆਫੀਸਰ, ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ ਸਰ।
ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਸਾਡਾ ਇਹ ਹਲਕਾ ਜਿਹੜਾ ਵਾ, ਏਰੀਆ ਵਾ, ਕਿਹੜੇ ਥਾਣੇ 'ਚ ਪੈਣਾ। ਜਦੋਂ ਮੈਂ ਦਰਖਾਸਤ ਦਿੰਦਾ ਜੀ, ਉਹ ਕਤਵਾਲੀ 'ਚ ਚੱਲ ਜਾਂਦਾ। ਜਦੋਂ ਇਹ ਦਰਖਾਸਤ ਦਿੰਦਾ, ਉਹ ਇਹ ਸਿਟੀ 'ਚ ਚੱਲ ਜਾਂਦਾ। ਉਹ ਕਹਿੰਦੇ ਆ ਜੇ ਸਿਟੀ ਕੋ ਜਾਈਦਾ, ਉਹ ਕਹਿੰਦਾ ਜੀ ਇਹ ਕਤਵਾਲੀ ਥਾਣਾ ਵਾ। ਜੇ ਕਤਵਾਲੀ ਕੋ ਜਾਈਦਾ, ਉਹ ਕਹਿੰਦੇ ਸਿਟੀ ਥਾਣਾ। ਸਾਨੂੰ ਤਾਂ ਇਹ ਹੀ ਨਹੀਂ ਪਤਾ ਲੱਗਾ ਕਿ ਅਸੀਂ ਜਾਣਾ ਕਿੱਥੇ ਆ।
ਇਹ ਕ੍ਰਿਮੀਨਲ ਹੈ ਤੇ ਪਹਿਲਾਂ ਵੀ ਪਰਚੇ ਚੱਲਦੇ ਪਏ ਆ। ਇਹਨੇ ਗੁਰਦੁਆਰਾ ਸਾਹਿਬ ਬਾਬਿਆਂ ਦਾ ਇੱਥੇ ਸਾਡੇ ਆ ਬਹੁਤ ਵਧੀਆ ਗੁਰਦੁਆਰਾ ਚੱਲਦਾ ਸੀ, ਇਹਨੇ ਉੱਥੇ ਇਦਾਂ ਦਾ ਮਾਹੌਲ ਪੈਦਾ ਕਰ ਦਿੱਤਾ ਵੀ ਉੱਥੇ 145 ਧਾਰਾ ਲਵਾਤੀ।
ਜਿਹੜਾ ਇਹ ਗੋਲੀਆਂ ਚਲਾਉਣ ਦਾ ਟ੍ਰੈਂਡ ਜਿਹੜਾ ਹੈਗਾ ਸੈੱਟ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ। ਕੱਲ੍ਹ ਕਪੂਰਥਲੇ 'ਚ ਗੋਲੀ ਚਲਾਈ ਗਈ, ਇੱਕ ਮਹੀਨਾ ਪਹਿਲਾਂ ਇਹਨਾਂ ਦੇ ਐਮਐਲਏ ਦੇ ਖੁਦ ਬੰਦਿਆਂ ਵੱਲੋਂ ਤਰਨਤਾਰਨ ਦੇ ਪਿੰਡ ਚੇਲਾ ਦੇ ਵਿੱਚ ਗੋਲੀ ਚਲਾਈ ਗਈ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਕਪੂਰਥਲਾ ਸ਼ਹਿਰ ਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨਗਰ ਦੇ ਵਿੱਚ ਪਹੁੰਚੇ ਹਾਂ। ਲੋਕਾਂ ਨੇ ਪਰੇਸ਼ਾਨ ਹੋ ਕੇ ਘਰਾਂ ਦੇ ਬਾਹਰ ਬੋਰਡ ਲਗਾਏ ਹੋਏ ਨੇ, ਬੋਰਡ ਲਗਾਏ ਹੋਏ ਨੇ ਆਪਣੇ ਘਰਾਂ ਦੇ ਬਾਹਰ ਕਿ ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ। ਇਹ ਮਕਾਨ ਇਹਨਾਂ ਨੂੰ ਕਿਉਂ ਫੋਰ ਸੇਲ ਤੇ ਲਾਉਣੇ ਪੈ ਰਹੇ ਨੇ, ਜਾਂ ਇਹਨਾਂ ਵੱਲੋਂ ਆਪਣੇ ਮਕਾਨਾਂ ਦੇ ਬਾਹਰ ਜਾਂ ਘਰਾਂ ਦੇ ਬਾਹਰ ਅਜਿਹੇ ਬੋਰਡ ਜਿਨ੍ਹਾਂ ਤੇ ਲਿਖਿਆ ਹੋਇਆ ਕਿ ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ, ਇਹ ਕਿਉਂ ਲਾਉਣੇ ਪਏ, ਕੀ ਕਾਰਨ ਪੈ ਗਿਆ, ਉਹ ਲੋਕਾਂ ਤੋਂ ਜਾਣਦੇ ਆ। ਇੱਥੋਂ ਦੇ ਵਸਨੀਕ ਨੇ ਜਿਨ੍ਹਾਂ ਨੇ ਇਹ ਬੋਰਡ ਲਗਾਏ ਹੋਏ ਨੇ, ਆਖਿਰਕਾਰ ਕਿਉਂ ਇਹਨਾਂ ਨੂੰ ਘਰਾਂ ਦੇ ਬਾਹਰ ਬੋਰਡ ਲਗਾਉਣੇ ਪੈ ਗਏ, ਇਹ ਇਹਨਾਂ ਲੋਕਾਂ ਤੋਂ ਜਾਣਦੇ ਆ। ਭਾਈ ਸਾਹਿਬ ਹੁਣੀ ਸਾਡੇ ਨਾਲ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਅੱਛਾ, ਤੁਹਾਡੇ ਮਕਾਨ ਇਹ ਕਿਉਂ ਵਿਕਾਊ ਨੇ ਤਾਂ ਪ੍ਰਸ਼ਾਸਨ ਦਾ ਜ਼ਮੀਰ ਕਿਉਂ ਵਿਕਾਊ ਹੈ ਜੀ?
ਇਹ ਪ੍ਰਸ਼ਾਸਨ ਦਾ ਜ਼ਮੀਰ ਇਸ ਕਰਕੇ ਵਿਕਾਊ ਆ ਕਿ ਅਸੀਂ ਇੰਨੀਆਂ ਕਿ ਆਪਣੀਆਂ ਕੰਪਲੇਂਟਾਂ ਕਰ ਚੁੱਕੇ ਹਾਂ, ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹਦਾ ਮਤਲਬ ਇਹ ਹੋਇਆ ਵੀ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਆ, ਵੀ ਉਹਨੂੰ ਕੋਈ ਵੀ ਖਰੀਦ ਸਕਦਾ, ਖਾਸ ਕਰਕੇ ਜੇ political ਬੰਦੇ। ਅਸੀਂ SHO ਤੋਂ ਲੈ ਕੇ DC, SSP, ਮਤਲਬ ਕੋਈ ਵੀ ਮਹਿਕਮਾ ਨਹੀਂ ਛੱਡਿਆ ਕਿ ਜਿੱਥੇ ਕੰਪਲੇਂਟ ਨਾ ਕੀਤੀ ਜਾਵੇ। ਹੁਣ ਸਾਨੂੰ ਅੱਕ ਕੇ ਇਹ ਮਜਬੂਰੀ ਬਸ ਆਪਣੇ ਘਰ ਵੇਚਣ ਲਈ ਮਜਬੂਰ ਹੋਣਾ ਪਿਆ ਵੀ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੋਣੀ, ਜਦੋਂ ਸੁਣਵਾਈ ਨਹੀਂ ਹੋਊਗੀ ਤਾਂ ਸਾਨੂੰ ਘਰ ਹੀ ਵੇਚਣੇ ਪੈਣਗੇ।
ਅੱਛਾ, ਘਰ ਵੇਚਣ ਦੀ ਨੌਬਤ ਕਿਉਂ ਆਈ? ਆਪਣਾ ਹੱਸਦਾ ਵਸਦਾ ਘਰ ਤਾਂ ਘਰ ਦੇ ਨਾਲ ਤਾਂ ਆਪਣੀਆਂ ਫੀਲਿੰਗਾਂ ਜੁੜੀਆਂ ਹੁੰਦੀਆਂ ਨੇ, ਤੁਸੀਂ ਘਰ ਵੇਚਣ ਤੇ ਕਿਉਂ ਲਾਏ ਆ ਜੀ?
ਭਾਜੀ ਕਾਰਨ ਇਹ ਆ ਕਿ ਪਿਛਲੇ 6 ਮਹੀਨੇ ਤੋਂ ਅਸੀਂ ਇੰਨੇ ਪਰੇਸ਼ਾਨ ਆ। ਇਹ ਸਾਡੇ ਇੱਥੇ ਕਪੂਰਥਲੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ, ਸਾਬਕਾ ਚੇਅਰਮੈਨ ਹੋ ਗਿਆ ਹੁਣ, ਗੁਰਪਾਲ ਸਿੰਘ ਇੰਡੀਅਨ ਆ ਜੀ। ਉਹਦੇ ਬ੍ਰਦਰ ਦਾ ਘਰ ਮੇਰੇ ਘਰ ਤੋਂ ਅਗਲੇ ਬੰਨੇ ਆ। ਮਤਲਬ ਉਹਨੇ ਇੰਨਾ ਕੁ ਸਾਡਾ ਜੀਣਾ ਹਰਾਮ ਕੀਤਾ ਆ। ਸਾਡੇ ਗੁਆਂਢੀਆਂ ਦੇ ਪਾਈਪਲਾਈਨ ਤੋੜ ਦਿੱਤੀ। ਪਾਈਪਲਾਈਨ ਤੋੜਨ ਤੋਂ ਬਾਅਦ ਜੇ ਉਹਨੂੰ ਇਹ ਛੱਪੜ ਦਾ ਰੂਪ ਧਾਰਨ ਕਰ ਦਿੱਤਾ ਗਲੀ ਨੂੰ, ਉੱਥੇ ਮੱਛਰ ਪੈਦਾ ਹੋ ਗਿਆ। ਜੇ ਉਹ ਸਾਡਾ ਕੰਮ ਨਿਬੜਿਆ ਨਹੀਂ ਕਿ ਉਹਨੇ ਚੱਕ ਕੇ ਸਾਡੇ ਘਰਾਂ ਦੇ ਉੱਤੇ CCTV ਕੈਮਰੇ ਲਾਤੇ। ਸਾਡੇ ਘਰਾਂ ਦੀ ਪ੍ਰਾਈਵੇਸੀ ਨੂੰ ਕਵਰੇਜ ਕਰਨ ਵਾਸਤੇ ਸਾਰਾ ਉਹਨਾਂ ਨੇ CCTV ਕੈਮਰੇ ਲਾਤੇ। ਅਸੀਂ ਪ੍ਰਸ਼ਾਸਨ ਨੂੰ, ਵੱਖ-ਵੱਖ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਉਹਨਾਂ ਸੰਬੰਧੀ ਕੰਪਲੇਂਟ ਕੀਤੀ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਸਾਡੀ ਜਿਹੜੀ ਘਰ ਦੀ ਇੱਕ ਗੱਲ ਵੀ ਕਰਦੇ ਹਾਂ ਤੇ ਉਹ ਰਿਕਾਰਡ ਕਰਕੇ ਤੇ ਸੋਸ਼ਲ ਮੀਡੀਆ 'ਤੇ ਪਾ ਦੂਗਾ। ਠੀਕ ਹੈ ਜੀ। ਉਸ ਕਰਕੇ ਅਸੀਂ ਹੁਣ ਇਹ ਮਜਬੂਰੀ ਵਾਸਤੇ ਆ ਵੀ ਉੱਥੇ ਰਹਿਣ ਦਾ ਮਤਲਬ ਹੀ ਨਹੀਂ ਕੋਈ ਰਹਿ ਜਾਂਦਾ ਕਿ ਜਿੱਥੇ ਤੁਹਾਡੀ ਸੁਣਵਾਈ ਨਹੀਂ ਹੋਣੀ। ਅਸੀਂ ਘਰ ਦੇ ਵਿੱਚ ਕੋਈ ਆਪਣੀ ਪ੍ਰਾਈਵੇਟ ਗੱਲ ਵੀ ਨਹੀਂ ਕਰ ਸਕਦੇ। ਕੋਈ ਵੀ ਗੱਲ ਕਰਾਂਗੇ ਜਿਹੜੀ ਉਹ ਜਨਤਕ ਹੋ ਜੂਗੀ ਉਸੇ ਵੇਲੇ, ਤਾਂ ਫਿਰ ਉਹ ਸਾਨੂੰ ਮਜਬੂਰੀ ਬਸ ਆਪਣੇ ਘਰ ਵਿੱਚ ਅਸੀਂ ਹੋਰ ਕਿਤੇ ਚੱਲ ਜਾਂਗੇ ਜੋ ਬੰਦਿਆਂ 'ਤੇ ਨਹੀਂ ਕਾਰਵਾਈ ਹੋ ਸਕਦੀ। ਮਤਲਬ ਇਹ ਆ ਵੀ ਉਹਨਾਂ ਦਾ ਅਸਰ ਰਸੂਖ ਆ, ਉਹ ਪਾਰਟੀ ਦੇ ਵਿੱਚ ਆ, ਅਹੁਦੇਦਾਰ ਆ, ਤੇ ਜ਼ਮੀਰ ਉਹਨਾਂ ਨੇ ਪ੍ਰਸ਼ਾਸਨ ਦਾ ਖਰੀਦ ਲਿਆ। ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਆ, ਕੋਈ ਵੀ ਇਹਨੂੰ ਖਰੀਦ ਸਕਦਾ। ਤੇ ਸਾਡੀ ਤਾਂ ਮਜਬੂਰੀ ਫਿਰ ਇਹ ਆ, ਅਸੀਂ ਪ੍ਰਸ਼ਾਸਨ ਦਾ ਜ਼ਮੀਰ ਨਹੀਂ ਖਰੀਦ ਸਕਦੇ, ਪਰ ਅਸੀਂ ਆਪਣਾ ਘਰ ਤਾਂ ਵੇਚ ਸਕਦੇ ਹਾਂ ਨਾ।
ਇਹ ਆਮ ਆਦਮੀ ਪਾਰਟੀ ਦੇ ਆਗੂ ਨੇ ਜਿਹੜੇ, ਉਹਨਾਂ ਦੇ ਬ੍ਰਦਰ ਵੱਲੋਂ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ?
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ। ਉਹਦਾ ਭਰਾ ਆ ਸ਼ਰੇਆਮ ਉਹ ਜਿਹੜਾ ਵਾ, ਮਤਲਬ ਪਹਿਲਾਂ ਵੀ ਸਾਡੇ ਉੱਤੇ 2022 ਦੇ ਵਿੱਚ ਇੱਕ ਪਰਚਾ ਉਹਨਾਂ ਨੇ ਦਰਜ ਕਰਵਾਇਆ, ਨਜਾਇਜ਼ ਪਰਚਾ ਜਿਹੜਾ ਜਿਹਦੀ ਕਿ ਇਨਕੁਆਇਰੀ ਚੱਲ ਰਹੀ ਹੈ, ਉਹ 'ਤੇ ਵੀ ਕੋਈ ਨਹੀਂ ਕਾਰਵਾਈ। ਉਹੀ ਬੰਦਿਆਂ ਨੂੰ ਲਿਆਣ ਲਿਆਣ ਕੇ ਕੈਮਰੇ ਦੁਬਾਰਾ ਲਵਾਉਣੇ।
ਠੀਕ ਹੈ ਜੀ। ਜਦੋਂ ਅਸੀਂ ਕਿਸੇ ਵੇਲੇ ਜਾ ਕੇ ਕਿਸੇ ਨੂੰ ਗੱਲ ਕਰਦੇ ਆ, ਉਹ ਉੱਥੇ ਮਤਲਬ ਪੁਲਿਸ ਨਾ ਤਾਂ ਸਾਨੂੰ ਹੀ ਨਾ ਕਰਦੀ ਆ, ਆਨਾਕਾਨੀ ਕਰਦੀ ਆ, ਕਰਨਾ ਕੁਛ ਨਹੀਂ, ਕਹਿਣਾ ਕੁਛ ਨਹੀਂ। ਜਿੱਦਾਂ ਕਹਿੰਦੇ ਸਿਆਣੇ ਦੀ ਕਹਾਵਤ ਆ, ਇਹ ਮਤਲਬ ਪਰਨਾਲਾ ਉੱਥੇ ਦਾ ਉੱਥੇ ਹੀ ਆ, ਜਵਾਬ ਕੋਈ ਨਹੀਂ ਦੇਣਾ ਅਸੀਂ, ਨਾ ਹਾਂ ਨਾ ਨਾ, ਕੰਮ ਨਾ ਕਰਨਾ ਨਾ ਨਾ ਹੀ ਕਰਨੀ ਆ।
ਤੁਸੀਂ ਬਾਈ ਜੀ ਕੰਮ ਕੀ ਕਰਦੇ ਹੋ ਜੀ?
ਮੈਂ ਅਜੇ ਫੋਟੋਗ੍ਰਾਫਰ ਹਾਂ ਔਰ ਅਜੇ ਪੱਤਰਕਾਰ ਵੀ ਹਾਂ ਮੈਂ ਅਜੀਤ ਤੋਂ। ਮੈਂ ਮਹਿਕਮੇ ਨੂੰ ਲੈ ਮੇਰੇ ਸਾਡੀਆਂ ਸੰਸਥਾਵਾਂ ਵੀ ਬਣੀਆਂ ਸੀ, ਉਹਨਾਂ ਨੂੰ ਲੈ ਕੇ ਐਸਐਸਪੀ ਸਾਹਿਬ, ਡੀਸੀ ਸਾਹਿਬ, ਏਡੀਸੀ ਵਿਕਾਸ, ਐਸਐਚਓ। ਪਹਿਲਾਂ ਤਾਂ ਸਾਡੇ ਦੁੱਖ ਦੀ ਗੱਲ ਇਹ ਆ ਕਿ ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਸਾਡਾ ਇਹ ਹਲਕਾ ਜਿਹੜਾ ਵਾ, ਏਰੀਆ ਵਾ, ਕਿਹੜੇ ਥਾਣੇ 'ਚ ਪੈਣਾ। ਜਦੋਂ ਮੈਂ ਦਰਖਾਸਤ ਦਿੰਦਾ ਜੀ, ਉਹ ਕਤਵਾਲੀ 'ਚ ਚੱਲ ਜਾਂਦਾ। ਜਦੋਂ ਇਹ ਦਰਖਾਸਤ ਦਿੰਦਾ, ਉਹ ਇਹ ਸਿਟੀ 'ਚ ਚੱਲ ਜਾਂਦਾ। ਉਹ ਕਹਿੰਦੇ ਆ ਜੇ ਸਿਟੀ ਕੋ ਜਾਈਦਾ, ਉਹ ਕਹਿੰਦਾ ਜੀ ਇਹ ਕਤਵਾਲੀ ਥਾਣਾ ਵਾ। ਜੇ ਕਤਵਾਲੀ ਕੋ ਜਾਈਦਾ, ਉਹ ਕਹਿੰਦੇ ਸਿਟੀ ਥਾਣਾ। ਸਾਨੂੰ ਤਾਂ ਇਹ ਹੀ ਨਹੀਂ ਪਤਾ ਲੱਗਾ ਕਿ ਅਸੀਂ ਜਾਣਾ ਕਿੱਥੇ ਆ। ਵੀ ਏਰੀਆ ਆ ਅਕਸਰ ਇਹਨੂੰ ਜਾਂ ਸਿਟੀ 'ਚ ਜੋੜ ਦਿਓ ਜਾਂ ਕਤਵਾਲੀ 'ਚ ਜੋੜ ਦਿਓ। ਅਸੀਂ ਸਿਟੀ 'ਚ ਵੀ ਕੰਪਲੇਂਟਾਂ ਦਿੱਤੀਆਂ, ਅਸੀਂ ਕਤਵਾਲੀ, ਉਸ ਤੋਂ ਬਾਅਦ ਏਡੀਸੀ ਵਿਕਾਸ, ਬੀਡੀਪੀਓ, ਡੀਡੀਪੀਓ, ਫਿਰ ਉਸ ਤੋਂ ਬਾਅਦ ਅਸੀਂ ਐਸਪੀਡੀ, ਐਸਐਸਪੀ, ਡੀਸੀ ਸਾਹਿਬ, ਡੀਸੀ ਸਾਹਿਬ ਦੀ ਮਾਰਕ ਕੀਤੀ ਹੋਈ ਕੰਪਲੇਂਟ ਜਿਹੜੀ ਮੁੱਖ ਮੰਤਰੀ ਪੋਰਟਲ ਤੇ ਵੀ ਪਾਈ ਗਈ ਆ 20 ਜੂਨ ਦੀ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ।
ਇਹ ਪਰੇਸ਼ਾਨੀਆਂ ਕਿਹੋ ਜਿਹੀਆਂ ਦੇ ਰਹੇ ਨੇ? ਜਿਵੇਂ ਤੁਸੀਂ ਉਹ ਆਮ ਆਦਮੀ ਪਾਰਟੀ ਦੇ ਆਗੂ ਦਾ ਨਾਮ ਲੈ ਰਹੇ ਹੋ ਵੀ ਉਹਨਾਂ ਦੇ ਭਰਾ ਵੱਲੋਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪਰੇਸ਼ਾਨੀਆਂ ਕਿਹੋ ਜਿਹੀਆਂ ਆ ਰਹੀਆਂ ਤੁਹਾਨੂੰ ਜੀ?
ਪਰੇਸ਼ਾਨੀਆਂ ਸਰ, ਹੁਣ ਬੰਦਾ ਹਰ ਵੇਲੇ ਘਰ 'ਚ ਪਰੇਸ਼ਾਨ ਹੀ ਰਹੂਗਾ। ਅਸੀਂ ਕੰਮਕਾਰ ਵਾਲੇ ਆ, ਹਨੇਰੇ ਸਵੇਰੇ ਆਉਂਦੇ ਆ, ਕੱਲ੍ਹ ਨੂੰ ਕੋਈ ਅਸੀਂ ਇਹ ਬੰਦਿਆਂ ਨੇ ਹੁਣ ਸਾਡੇ ਤੇ ਸੀਸੀਟੀ ਕੈਮਰੇ ਲਾਤੇ, ਸੀਸੀਟੀ ਕੈਮਰੇ ਨਾਲ ਸਾਡੀ ਇਹ ਟੋਟਲੀ ਜਿਹੜੀ ਆ ਬਲੈਕਮੇਲ, ਸਾਨੂੰ ਪ੍ਰਾਈਵੇਸੀ ਸਾਰੀ ਕਵਰ ਕਰ ਗਏ। ਇਹਨਾਂ ਨੂੰ ਪਤਾ ਲੱਗਦਾ ਵੀ ਇਹ ਕਦੋਂ ਕਿਤੇ ਜਾਂਦੇ ਆ, ਕਦੋਂ ਆਉਂਦੇ ਆ, ਕਦੋਂ ਨਹੀਂ ਆ। ਇਹ ਕ੍ਰਿਮੀਨਲ ਬੰਦਾ ਆ, ਕਿਉਂਕਿ ਇਹ ਜਿਹੜਾ ਆਮ ਆਦਮੀ ਦਾ ਭਰਾ ਦਾ ਪਾਰਟੀ ਦਾ ਭਰਾ ਵਾ ਨਾ, ਇਹ ਗੁਰਪਾਲ ਸਿੰਘ ਦਾ ਇੰਡੀਅਨ ਦਾ ਗਿੰਨੀ ਬਾਵਾ, ਇਹ ਕ੍ਰਿਮੀਨਲ ਹੈ ਤੇ ਪਹਿਲਾਂ ਵੀ ਪਰਚੇ ਚੱਲਦੇ ਪਏ ਆ। ਇਹਨੇ ਗੁਰਦੁਆਰਾ ਸਾਹਿਬ ਬਾਵਿਆਂ ਦਾ ਇੱਥੇ ਸਾਡੇ ਆ ਬਹੁਤ ਵਧੀਆ ਗੁਰਦੁਆਰਾ ਚੱਲਦਾ ਸੀ, ਇਹਨੇ ਉੱਥੇ ਕਿ ਇਦਾਂ ਦਾ ਮਾਹੌਲ ਪੈਦਾ ਕਰ ਦਿੱਤਾ ਵੀ ਉੱਥੇ 145 ਧਾਰਾ ਲਵਾਤੀ, ਜਦ ਕਿ ਉਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ 145 ਧਾਰਾ ਲੱਗਣੀ ਸਰਕਾਰ ਦੀ ਬਹੁਤ ਤਕੜੀ ਨਲਾਇਕੀ ਅਸੀਂ ਗਿਣਦੇ ਆ ਕਿ ਸਰਕਾਰ ਨੂੰ ਲਾਉਣੀ ਨਹੀਂ ਚਾਹੀਦੀ। ਹੁਣ ਉੱਥੇ 10 ਬੰਦਿਆਂ ਨੇ ਇਕੱਠ ਕਰਨਾ, ਸਾਨੂੰ ਪਰਮਿਸ਼ਨ ਲੈਣ ਜਾਣੀ ਪੈਂਦੀ ਆ ਵੀ ਅਸੀਂ 10 ਬੰਦਿਆਂ ਨੇ ਇਕੱਠ ਕਰਨਾ, ਭੋਗ ਲਾਉਣਾ, ਕੁਝ ਕਰ ਦੇਣਾ, ਉਹਦੀ ਪਰਮਿਸ਼ਨ। ਇੰਨਾ ਕੁ ਪਰੇਸ਼ਾਨ ਕਰਤਾ, ਜੇ ਹੁਣ ਅਸੀਂ ਰਾਤ ਬਰਾਤੇ ਕਿਤੇ ਜਾਂਦੇ ਆ ਤਾਂ ਇਹਨਾਂ ਨੂੰ ਪਤਾ ਹੋਵੇ ਕਦੋਂ ਇਹਨਾਂ ਨੇ ਆਉਣਾ। ਕੱਲ੍ਹ ਨੂੰ ਰਸਤੇ ਦੇ ਵਿੱਚ ਜਾਂ ਸਾਡੀ ਕੋਈ ਹੋਰ ਕੋਈ ਸਾਡਾ ਜਾਨੀ ਮਾਲੀ ਨੁਕਸਾਨ ਕਰ ਜਾਂਦੇ ਆ। ਮੇਰੀਆਂ ਬੇਟੀਆਂ ਨੇ ਦੋ ਜਿਹੜੀਆਂ ਨਾਬਾਲਗ ਆ, ਠੀਕ ਹੈ ਜੀ, ਉਹ ਸਕੂਲ ਜਾਂਦੀਆਂ, ਮੰਨ ਲਓ ਹੁਣ ਇੱਥੋਂ ਅਸੀਂ ਹੁਣ ਕਿੰਨਾ ਕੁ ਨਾਲ ਨਾਲ ਜਾਵਾਂਗੇ, ਸਕੂਲ ਜਾਂਦੀਆਂ, ਰਸਤੇ ਦੇ ਵਿੱਚ ਸਾਨੂੰ ਪਤਾ ਲੱਗਾ ਬੇਟੀਆਂ ਚੱਲ ਗਈਆਂ, ਇੰਨੇ ਵਜੇ ਆਉਂਦੀਆਂ, ਰਸਤੇ 'ਚ ਉਹਨਾਂ ਨੂੰ ਕੋਈ ਕਰ ਜਾਂਦਾ, ਉਦੋਂ ਕੌਣ ਜ਼ਿੰਮੇਵਾਰ ਆ?
ਅੱਛਾ, ਲੜਾਈ ਦੀ ਜੜ ਕੀ ਹੈ? ਜੜ ਕੀ ਹੈਗੀ ਜਿੱਥੋਂ ਤੁਹਾਡੀ ਲੜਾਈ ਸਟਾਰਟ ਹੁੰਦੀ ਹੈ? ਉਹਦਾ ਮੇਨ ਮਸਲਾ, ਐਡਾ ਵੱਡਾ ਮਸਲਾ ਬਣਨ ਦਾ ਕਾਰਨ ਕੀ ਹੈਗਾ ਜੀ?
ਕਾਰਨ ਸਰ ਇਹ ਪਹਿਲਾਂ ਇਹਨਾਂ ਦਾ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਬਾਵਿਆਂ ਤੋਂ ਚੱਲਿਆ। ਬਾਵਿਆਂ ਦੇ ਗੁਰਦੁਆਰਾ ਸਾਹਿਬ ਸਾਡੇ ਬਜ਼ੁਰਗ ਨੇ, ਉੱਥੇ ਸੇਵਾ ਕਰਦੇ ਆ ਵੀ ਉੱਥੇ ਉਹਨਾਂ ਦੇ ਨਾਲ ਸੀ। ਇਹਨਾਂ ਨੂੰ ਲੱਗਾ ਕਿ ਇਹਨਾਂ ਦਾ ਸਾਡੇ ਅਗਲੇ ਬੰਨੇ ਘਰ, ਇਹਨਾਂ ਨੂੰ ਲੱਗਾ ਵੀ ਸ਼ਾਇਦ ਸਾਡੀ ਇਹ ਰੈਕਿੰਗ ਕਰਦੇ ਆ। ਇਹਨਾਂ ਨੇ ਉਸ ਵੇਲੇ ਤੋਂ ਸਾਡੇ 2022 ਤੋਂ ਮਤਲਬ ਇਦਾਂ ਦਾ ਪੇਸ਼ ਪਿਆ ਵੀ ਮਤਲਬ ਕਹਿੰਦੇ ਵੀ ਜਾਂ ਤਾਂ ਤੁਸੀਂ ਘਰ ਵੇਚੋ, ਮਜਬੂਰ ਹੀ ਇੰਨਾ ਕੁ ਕਰਤਾ ਵੀ ਅਸੀਂ ਕਹਿੰਦੇ ਵੀ ਘਰ ਵੇਚ ਕੇ ਵੀ ਹੋਰ ਕਿਤੇ ਚੱਲ ਜਾਂਦੇ ਆ ਆਪਾਂ, ਤੇ ਰਹਿਣਾ ਘਰਾਂ ਦੇ ਵਿੱਚ ਤੇ ਸੁੱਖ ਨੂੰ ਹੁੰਦਾ ਨਾ, ਤੇ ਜੇ ਸੁੱਖ ਹੀ ਹੈ ਨਹੀਂਗਾ ਤਾਂ ਫਿਰ ਰਹਿਣ ਦਾ ਫਾਇਦਾ ਤਾਂ ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੋਰ ਵੀ ਇੱਥੇ ਵਸਨੀਕ ਨੇ, ਭਾਈ ਸਾਹਿਬ ਹੋਣੇ ਨੇ। ਭਾਈ ਸਾਹਿਬ, ਤੁਸੀਂ ਵੀ ਆਪਣਾ ਘਰ ਵਿਕਾਊ ਕੀਤਾ ਹੋਇਆ ਜੀ?
ਹਾਂਜੀ ਬਿਲਕੁਲ ਜੀ, ਮੇਰਾ ਘਰ ਆ ਸਾਹਮਣੇ, ਮੈਂ ਇਹਨੂੰ ਹੁਣ ਵੇਚ ਦੇਣਾ ਚਾਹੁੰਦਾ।
ਕਿਉਂ ਜੀ?
ਕਿਉਂਕਿ ਇੱਥੇ ਪ੍ਰਸ਼ਾਸਨ ਜਿਹੜਾ ਵਾ ਕੋਈ ਵੀ ਸਾਨੂੰ, ਜਿੱਦਾਂ ਭਾਜੀ ਹੁਣਾਂ ਨੇ ਵੀ ਦੱਸਿਆ, ਜ਼ਿੰਮੇਵਾਰੀ ਨਹੀਂ ਸਮਝਦਾ ਕੋਈ, ਸਾਡਾ ਸੁਣਵਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ। ਜਿਵੇਂ ਸਾਡੇ ਕੋਈ ਪਾਈਪਲਾਈਨ ਦਾ ਮਸਲਾ ਵਾ ਜਾਂ ਸਾਡਾ ਕੋਈ ਰਸਤੇ ਦਾ, CCTV ਕੈਮਰੇ ਲਾਤੇ ਇਹਨਾਂ ਨੇ ਸਾਡੇ ਘਰਾਂ ਨੂੰ। ਇਹ ਇੱਕ ਪ੍ਰਾਈਵੇਸੀ ਹਰ ਇੱਕ ਘਰ ਦੀ ਜਿਹੜੀ ਆ ਸਾਡੀ ਲੀਕ ਹੋ ਰਹੀ ਆ। ਅਸੀਂ ਕਿਤੇ ਜਾਂਦੇ ਆਉਂਦੇ ਆ ਜਾਂ ਸਾਡੇ ਬੱਚੇ ਜਾਂਦੇ ਨਾਬਾਲਗ ਆ ਜਿਹੜੇ, ਉਹਨਾਂ ਤੇ ਹਰ ਟਾਈਮ ਨਜ਼ਰ ਰੱਖੀ ਜਾਂਦੀ ਆ।
ਇਹ ਨਜ਼ਰ ਰੱਖ ਕੌਣ ਰਿਹਾ ਜੀ?
ਇਹ ਨਜ਼ਰ ਰੱਖ ਰਿਹਾ ਜੀ ਆਪਣਾ ਗੁਰਪਾਲ ਇੰਡੀਅਨ ਆ, ਆਮ ਆਦਮੀ ਪਾਰਟੀ ਦਾ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਦਾ ਭਰਾ, ਉਹਦੀ ਫੈਮਿਲੀ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਸਰਕਾਰ ਆ, ਸਰਕਾਰ ਦਾ ਨਜਾਇਜ਼ ਫਾਇਦਾ ਉਠਾ ਰਹੇ ਆ ਤੇ ਸਾਨੂੰ ਤੰਗ ਪਰੇਸ਼ਾਨ ਕਰਦੇ ਰਾਤ ਦਿਨ।
ਸਰਕਾਰ ਬਣਾਉਣ ਲੱਗਿਆ ਤੁਸੀਂ ਸਹਿਯੋਗ ਕੀਤਾ ਸੀਗਾ, ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ?
ਅਸੀਂ ਵੋਟਾਂ ਪਾਈਆਂ ਜੀ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹ ਸਾਡੇ ਤੇ ਹੀ ਧਮਾਕਾ ਕਰਨਗੇ ਇਦਾਂ ਦਾ। ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਪਛਤਾਉਂਦੇ ਆ। ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਚਾਹੁੰਦਾ ਕਿ ਇਦਾਂ ਦੇ ਜਿਹੜੇ ਗਲਤ ਅਨਸਰ ਆ, ਜਿਹੜੇ ਪਾਰਟੀ ਦਾ ਵੀ ਅਕਸ ਖਰਾਬ ਕਰ ਰਹੇ ਆ, ਉਹਨਾਂ ਨੂੰ ਤੁਰੰਤ ਪਾਰਟੀ ਚੋਂ ਬਾਹਰ ਕੱਢਿਆ ਜਾਵੇ। ਆਮ ਆਦਮੀ ਦੀ ਜਿਹੜੀ ਜ਼ਿੰਦਗੀ ਆ, ਉਹ ਇਦਾਂ ਦੇ ਗੁੰਡਾ ਅਨਸਰਾਂ ਤੋਂ ਮਤਲਬ ਵਧੀਆ ਤਰੀਕੇ ਨਾਲ ਛੁਟਕਾਰਾ ਕਰਕੇ ਤਾਂ ਉਹਨਾਂ ਨੂੰ।
ਤੁਸੀਂ ਗੁੰਡਾ ਸ਼ਬਦ ਵਰਤ ਰਹੇ ਹੋ, ਗੁੰਡਾ ਸ਼ਬਦ ਕਿਉਂ ਵਰਤ ਰਹੇ ਹੋ ਜੀ ਉਹਨਾਂ ਵਾਸਤੇ?
ਕਿਉਂਕਿ ਇਹ ਗੁੰਡਾਗਰਦੀ, ਸ਼ਰੇਆਮ ਧਮਕੀ ਦੇਣੀ, ਸਾਡੀਆਂ ਜਨਾਨੀਆਂ ਨੂੰ ਰਾਹ 'ਚ ਰੋਕਣਾ, ਠੀਕ ਆ, ਸ਼ਰੇਆਮ ਧਮਕੀ ਦੇਣੀ, ਕੋਈ ਸੁਣਵਾਈ ਨਹੀਂ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਉਂਦਾ। ਜੇ ਅਸੀਂ ਸਿਟੀ ਥਾਣੇ ਜਾਂਦੇ ਆ, ਉਹ ਕਹਿੰਦੇ ਕਤਵਾਲੀ ਆ, ਜੇ ਅਸੀਂ ਕਤਵਾਲੀ ਜਾਂਦੇ, ਉਹ ਕਹਿੰਦੇ ਸਿਟੀ ਥਾਣਾ ਪੈਂਦਾ। ਸਾਨੂੰ ਪਰੇਸ਼ਾਨ ਕਰਦੇ ਆ ਤੇ ਜਦੋਂ ਇਹ ਫੋਨ ਕਰਦੇ ਆ, ਪੁਲਿਸ 5 ਮਿੰਟ 'ਚ ਆ ਜਾਂਦੀ ਆ। ਇਹ ਤੁਸੀਂ ਆਪਣੇ ਹਿਸਾਬ ਲਾ ਲਓ ਵੀ ਇਹ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਆ।
ਠੀਕ ਹੈ ਜੀ। ਤੇ ਤੁਸੀਂ ਵੀ ਆਪਣਾ ਘਰ ਵਿਕਾਊ ਫੋਰ ਸੇਲ ਤੇ ਲਾਇਆ ਹੈ, ਤੁਹਾਡਾ ਘਰ ਵਿਕਾਊ ਹੈ ਜੀ?
ਇਸੇ ਕਰਕੇ ਪੁੱਤ ਅਸੀਂ ਪਰੇਸ਼ਾਨ ਬਹੁਤ ਆ। ਮੈਂ ਜ਼ਿਆਦਾ ਗੱਲਾਂ ਨਹੀਂ ਕਰ ਸਕਦੀ। ਹਾਂ, ਕੁੜੀ ਕਰੂਗੀ, ਮੈਂ ਜ਼ਿਆਦਾ ਬੋਲ ਨਹੀਂ ਸਕਦੀ ਪੁੱਤ, ਮੈਂ ਠੀਕ ਨਹੀਂ ਰਹਿੰਦੀ।
ਪਰੇਸ਼ਾਨ ਤੁਹਾਨੂੰ ਕਿਉਂ ਕੀਤਾ ਜਾ ਰਿਹਾ?
ਸਾਡਾ ਪਹਿਲਾਂ ਤਾਂ ਪਾਈਪ ਲਾਈਨ ਤੋੜਿਆ ਪੁੱਤ, ਫੇਰ ਸਾਨੂੰ ਪਾਈਪ ਲਾਈਨ ਪਾਉਣ ਨਹੀਂ ਦਿੱਤਾ ਜਾ ਰਿਹਾ।
ਪਰੇਸ਼ਾਨੀ ਦੱਸ ਦਿਓ।
ਜਦੋਂ ਮਜ਼ਦੂਰ ਕੰਮ ਕਰਨ ਲੱਗਦੇ ਸੀ, ਉਦੋਂ ਹੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਤੁਸੀਂ ਕੰਮ ਨਹੀਂ ਕਰ ਸਕਦੇ। ਬਸ ਆਹ ਹੀ ਗੱਲਾਂ ਸਾਡਾ ਕੰਮ। ਫੇਰ ਸਾਡੇ ਘਰਾਂ ਨੂੰ ਕੈਮਰੇ ਲਾ ਦਿੱਤੇ ਗਏ।
ਇੱਥੇ ਗੋਲੀ ਦਾ ਵੀ ਜ਼ਿਕਰ ਕਰ ਰਹੇ ਸੀਗੇ, ਗੋਲੀ ਕਿਹਨੇ ਚਲਾਈ ਜੀ?
ਗੋਲੀ ਵੀ ਚੱਲੀ ਆ, ਗੋਲੀ ਉਹਨੇ ਚਲਾਈ ਆ। ਹਾਂਜੀ, ਗੋਲੀ ਚਲਾਈ ਆ।
ਬਚਾਅ ਹੋ ਗਿਆ ਜੀ ਗੋਲੀ 'ਚ?
ਗੋਲੀ 'ਚ ਤਾਂ ਉੱਦਾਂ ਬਚਾਇਆ, ਪਰ ਉਹਨੇ ਆਪਣਾ ਤਾਂ ਕੰਮ ਕਰ ਹੀ ਦਿੱਤਾ ਨਾ, ਆਪਣਾ ਤਾਂ ਉਹਨੇ ਕਰ ਦਿੱਤਾ ਕੰਮ ਸ਼ੁਰੂ।
ਠੀਕ ਹੈ ਜੀ। ਤੁਹਾਡਾ ਘਰ ਵੀ?
ਇਸ ਗੱਲੋਂ ਅਸੀਂ ਪਰੇਸ਼ਾਨ, ਸਾਡੇ ਸਾਹ ਐਦਾਂ ਐਦਾਂ ਦਿਲ ਵੱਜਦੇ ਆ। ਅਸੀਂ ਰਹੀਏ ਕਿੱਥੇ? ਅਸੀਂ ਜਾਣਾ ਹੀ ਆ ਫਿਰ ਕਿਤੇ ਨਾ ਕਿਤੇ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਤਾਂ ਜੀ ਇਨਕਲਾਬੀ ਆ, ਹੁਣ ਤੁਸੀਂ ਕਹਿ ਰਹੇ ਹੋ ਜੀ ਆ ਭਾਈ ਸਾਹਿਬ ਹੁਣ ਜਿਵੇਂ ਕਹਿ ਰਹੇ ਹੋ ਵੀ ਇਹ ਗੁੰਡਾ ਅਨਸਰ ਨੇ, ਗੁੰਡਾ ਅਨਸਰ ਕਿਵੇਂ ਆ ਜੀ ਇਹ?
ਇਹ ਦੇਖੋ ਪਰੇਸ਼ਾਨ ਕਰਦਾ, ਸਾਡੀ ਕੁੜੀ ਨੂੰ ਰਾਹ 'ਚ ਰੋਕਿਆ, ਰਾਹ 'ਚ ਰੋਕ ਕੇ ਕਹਿੰਦਾ ਤੂੰ ਰੁਕ ਜਾ, ਸਕੂਟਰੀ ਰੋਕ ਇੱਥੇ, ਤੂੰ ਗੱਲ ਕਰ ਮੇਰੇ ਨਾਲ। ਕਿਉਂ ਕਰੇ ਗੱਲ ਬਈ? ਬਾਕੀ ਗੱਲ ਕੁੜੀ ਕਰੂਗੀ, ਮੈਂ ਪੁੱਤ ਜ਼ਿਆਦਾ ਗੱਲਾਂ ਨਹੀਂ ਕਰ ਸਕਦੀ।
ਤੁਸੀਂ ਇਨਕਲਾਬੀ ਨਹੀਂ ਮੰਨਦੇ ਆਮ ਆਦਮੀ ਪਾਰਟੀ ਵਾਲਿਆਂ ਨੂੰ?
ਮੈਂ ਕਿਸੇ ਨੂੰ ਨਹੀਂ ਮੰਨਦੀ, ਮੈਂ ਸਿਰਫ ਵਾਹਿਗੁਰੂ ਨੂੰ ਮੰਨਦੀ ਹਾਂ।
ਠੀਕ ਹੈ ਜੀ। ਇਹ ਤੁਹਾਡਾ ਘਰ ਵੀ ਵਿਕਾਊ ਹੈ ਜੀ? ਤੁਹਾਡਾ ਮਾਤਾ ਜੀ ਘਰ ਵਿਕਾਊ ਆ?
ਆ ਜੜ ਕਰਤਾ।
ਵਿਕਾਊ ਹੈ ਜੀ?
ਹਾਂਜੀ, ਕਰ ਲਈ ਗੱਲ ਮੇਰੇ ਮੁੰਡੇ ਨੇ।
ਠੀਕ ਹੈ। ਤੁਹਾਡਾ ਘਰ ਵਿਕਾਊ ਹੈ ਜੀ?
ਹਾਂਜੀ ਜੀ।
ਕਿਉਂ ਜੀ?
ਬਸ ਇਹੀ ਜੋ ਵੱਡੇ ਵੀਰ ਜੀ ਨੇ, ਸਾਡੇ ਭਾਈ ਜੋਗਿੰਦਰ ਸਾਹਿਬ ਨੇ ਦੱਸਿਆ ਆ, ਇਸੇ ਕਰਕੇ ਕਿ ਇਹ ਇੱਥੇ ਜੋ ਵੀ ਕੁਝ ਹੋ ਰਿਹਾ ਵਾ, ਸਭ ਕੁਝ ਗੁਰਪਾਲ ਸਿੰਘ ਇੰਡੀਅਨ ਦੇ ਕਹਿਣ ਤੇ ਹੋ ਰਿਹਾ ਆ। ਜੋ ਕੁਝ ਕਰ ਰਿਹਾ ਉਹਦਾ ਭਰਾ ਉਹਦੇ ਕਹਿਣ ਤੇ ਕਰ ਰਿਹਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ।
ਕੀ ਕਰ ਰਿਹਾ ਹੈ ਜੀ ਉਹ? ਜਿਵੇਂ ਭਾਈ ਸਾਹਿਬ ਹੁਣੀ ਦੱਸ ਰਹੇ ਨੇ, ਉਹ ਭਾਈ ਸਾਹਿਬ ਗੁੰਡਾਗਰਦੀ ਦਾ ਜ਼ਿਕਰ ਕਰ ਰਹੇ ਸੀਗੇ, ਗੁੰਡਾਗਰਦੀ ਕਿਹੋ ਜਿਹੀ ਹੋਈ ਤੁਹਾਡੇ ਨਾਲ?
ਸਰ, ਇਹ ਗੁੰਡਾਗਰਦੀ ਹੈ। ਦੇਖੋ, ਇੱਥੇ ਸਾਡੀ ਕੋਈ ਪ੍ਰਾਈਵੇਸੀ ਸੀ ਨਹੀਂ ਹੈ। ਅਸੀਂ ਇਕੱਠੀਆਂ ਸਾਰੀਆਂ ਭੈਣਾਂ ਆ, ਦਰਾਣੀਆਂ ਜਠਾਣੀਆਂ ਕਹਿ ਸਕਦੇ ਹਾਂ, ਕਿਉਂਕਿ ਆਂਢ ਗੁਆਂਢ ਦੇ ਵਿੱਚ ਇੱਕ ਦੂਜੇ ਨਾਲ ਬਣਾ ਕੇ ਹੀ ਰਹਿਣਾ ਪੈਂਦਾ। ਇਹਨਾਂ ਦੀ ਸ਼ੁਰੂ ਤੋਂ ਹੀ ਕਿਸੇ ਦੇ ਨਾਲ ਨਹੀਂ ਇੱਥੇ ਬਣਦੀ। ਤੇ ਰਾਸਤੇ ਦੇ ਵਿੱਚ ਆ ਦੇਖੋ ਹੁਣ ਚੇਅਰ ਲੱਗੀਆਂ ਹੋਈਆਂ, ਮੰਨ ਲਓ ਅਸੀਂ ਇੱਥੇ ਬੈਠੇ ਆ ਤਾਂ ਵੀ ਕਹਿੰਦੇ ਆ ਤੁਸੀਂ ਸਾਡਾ ਰਾਹ ਰੋਕਦੇ ਆ, ਕਦੇ ਕੁਛ ਕਰਦੇ ਆ, ਕਦੇ ਕੁਛ। ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਬਹੁਤ ਦੇਰ ਤੋਂ ਇਹ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਗੋਲੀ ਦਾ ਜ਼ਿਕਰ ਕਰ ਰਹੇ ਸੀਗੇ, ਗੋਲੀ ਕਦੋਂ ਚੱਲੀ ਜੀ ਇੱਥੇ?
ਗੋਲੀ ਕੱਲ੍ਹ ਹੀ ਜਦੋਂ ਲੜਾਈ ਹੋਈ ਜੀ ਉਦੋਂ ਹੀ ਚੱਲੀ, ਉਦੋਂ ਇਹਨੇ ਫਾਇਰਿੰਗ ਕੀਤੀ ਆ। ਹਾਂਜੀ, ਮੀਡੀਆ ਦੇ ਉੱਤੇ ਫਾਇਰ ਕੀਤੇ ਆ। ਜੇ ਜਿਸ ਤਰ੍ਹਾਂ ਇਹਨੇ ਫਾਇਰ ਕੀਤੇ ਆ, ਸਾਡੇ ਛੋਟੇ ਛੋਟੇ ਬੱਚੇ ਆ, ਜੇ ਕਿਸੇ ਦੇ ਗੋਲੀ ਲੱਗ ਜਾਂਦੀ ਕੀ ਉਹਦਾ ਜ਼ਿੰਮੇਵਾਰ ਕੌਣ ਆ? ਭਗਵੰਤ ਮਾਨ ਸਾਹਿਬ ਉਹਦੀ ਜ਼ਿੰਮੇਵਾਰੀ ਲੈਂਦੇ ਆ? ਅੱਗੇ ਤੋਂ ਵੀ ਸਾਨੂੰ ਡਰ ਆ ਇਹਦੇ ਤੋਂ ਕਿ ਸਾਡੇ ਛੋਟੇ ਛੋਟੇ ਬੱਚੇ ਆ, ਜੇ ਉਹਦਾ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਆ? ਸਾਨੂੰ ਇਹਦੀ ਜਵਾਬ ਦਿੱਤਾ ਜਾਵੇ।
ਉਹ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੇ ਵਰਕਰ, ਸਮਰਥਕ ਜਾਂ ਚੇਅਰਮੈਨਾਂ ਦੀ ਗੱਲ ਕਰ ਲਈਏ, ਵਿਧਾਇਕਾਂ ਦੀ ਗੱਲ ਕਰ ਲਈਏ, ਮੰਤਰੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਅਸੀਂ ਤਾਂ ਇਨਕਲਾਬੀ ਆ ਜੀ। ਤੁਸੀਂ ਇਹਨਾਂ ਨੂੰ ਇਨਕਲਾਬੀ ਨਹੀਂ ਮੰਨਦੇ?
ਸਰ, ਅੰਦਰ ਬਹਿ ਕੇ, ਦਫ਼ਤਰਾਂ 'ਚ ਬਹਿ ਕੇ ਗੱਲਾਂ ਕਰਨੀਆਂ ਹੋਰ ਆ, ਬਾਹਰ ਆਣ ਕੇ ਆਮ ਪਬਲਿਕ ਦੇ ਵਿੱਚ ਦੇਖਿਆ ਜਾਵੇ ਵੀ ਕੀ ਹੁੰਦਾ, ਫੇਰ ਪਤਾ ਚੱਲਦਾ ਹੈ। ਹਾਂਜੀ
ਕੀ ਹੁੰਦਾ ਜੀ ਆਮ ਪਬਲਿਕ ਨਾਲ?
ਸਰ, ਆ ਤੁਹਾਡੇ ਸਾਹਮਣੇ ਜੋ ਹੋ ਰਿਹਾ ਵਾ ਹੋ ਰਿਹਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਕਿੰਨੀ ਵਾਰ ਗਏ ਆ, ਨਾ ਸਾਡੀ ਕੋਈ ਪੁਲਿਸ ਅਧਿਕਾਰੀ ਸੁਣਦਾ ਆ, ਸਾਡੀ ਕੋਈ ਨਹੀਂ ਸੁਣ ਰਿਹਾ। ਹਾਂਜੀ।
ਭੈਣ ਜੀ, ਤੁਹਾਡਾ ਘਰ ਵੀ ਵਿਕਾਊ ਹੈ ਜੀ?
ਹਾਂਜੀ ਸਰ, ਸਾਡੇ ਘਰ ਵੀ ਵਿਕਾਊ।
ਕਿਉਂ ਜੀ?
ਸਰ ਬਸ ਇਹ ਜਿਹੜਾ ਸਾਡਾ ਗੁਆਂਢੀ ਆ ਸਰ, ਸਾਨੂੰ ਪਰੇਸ਼ਾਨ ਬਹੁਤ ਕਰ ਰਿਹਾ ਕਾਫੀ ਟਾਈਮ ਤੋਂ। ਸਰ ਇਹਨੇ ਸਾਡਾ ਪਾਈਪਲਾਈਨ ਤੋੜਿਆ, 6 ਸਾਲ ਪਹਿਲਾਂ ਇਹਨੇ ਸਾਡਾ ਪਾਈਪਲਾਈਨ ਖੁਦ ਪਵਾਇਆ ਸੀ, ਖੁਦ ਹੀ ਤੋੜਿਆ, ਹੁਣ ਅੱਜ ਮੁੱਕਰਦਾ ਪਿਆ। ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਇਹਦਾ ਭਰਾ, ਤੇ ਸਰ ਸਾਨੂੰ ਬਹੁਤ ਪਰੇਸ਼ਾਨ ਕਰ ਰਿਹਾ ਕਾਫੀ ਟਾਈਮ ਤੋਂ।
ਤੇ ਗੋਲੀ ਦਾ ਜ਼ਿਕਰ ਕਰ ਰਹੇ ਸੀਗੇ, ਗੋਲੀ ਕਦੋਂ ਚੱਲੀ ਔਰ ਹਾਲਾਤ ਕਿਉਂ ਬਣੇ ਜਿਹੜੀ ਇੱਥੇ ਗੋਲੀ ਚੱਲੀ ਜੀ?
ਸਰ ਗੋਲੀ ਦੇ ਹਾਲਾਤ, ਸਰ ਕੱਲ੍ਹ ਇਹਨੇ ਗੋਲੀ ਚਲਾਈ ਆ, ਮੀਡੀਆ ਦੇ ਉੱਤੇ ਗੋਲੀ ਚਲਾਈ ਆ। ਸਰ ਸ਼ਰੇਆਮ ਫਾਇਰ ਕਰਦਾ, ਇਹਨੂੰ ਸਾਨੂੰ ਰਾਸਤੇ ਵਿੱਚ ਰੋਕ ਕੇ ਧਮਕੀਆਂ ਦਿੰਦਾ ਵਾ ਇਹ ਕਿ ਮੇਰੀ ਸਪੋਰਟ ਕਰੋ। ਸਰ ਜੇ ਅਸੀਂ ਇਹਨੂੰ ਮਨਾ ਕਰਦੇ ਆ, ਇਹ ਸਾਨੂੰ ਫੇਰ ਵੀ ਧਮਕਾਉਂਦਾ, ਡਰਾਉਂਦਾ ਸਾਨੂੰ ਥਾਂ ਥਾਂ 'ਤੇ ਰੋਕ ਕੇ।
ਤੁਹਾਨੂੰ ਰੋਕਿਆ ਗਿਆ ਜੀ ਉਹਨਾਂ ਵੱਲੋਂ?
ਹਾਂਜੀ ਸਰ, ਮੈਨੂੰ ਰੋਕਿਆ ਗਿਆ। ਮੈਨੂੰ ਸਰ, ਇਹਦੇ ਗੁਰਪਾਲ ਸਿੰਘ ਇੰਡੀਆ ਦੇ ਭਰਾ, ਇੰਡੀਅਨ ਦੇ ਭਰਾ ਵੱਲੋਂ ਮੈਨੂੰ ਤਿੰਨ ਵਾਰੀ ਰੋਕਿਆ ਗਿਆ ਸਰ। ਤਿੰਨੋਂ ਵਾਰੀ ਇਹਨੇ ਮੈਨੂੰ ਧਮਕੀ ਦਿੱਤੀ।
ਕੀ ਕਹਿੰਦੇ ਜੀ?
ਸਰ, ਇਹਨੇ ਮੈਨੂੰ ਇਹ ਕਿਹਾ ਕਿ ਉਹਨਾਂ ਦੀ ਸਪੋਰਟ ਛੱਡ ਕੇ ਤੂੰ ਮੇਰੀ ਸਪੋਰਟ ਕਰ, ਅਸੀਂ ਤੇਰੇ ਨਾਲ ਖੜੇ ਹਾਂ, ਅਸੀਂ ਤੇਰੀ ਸਪੋਰਟ ਕਰਾਂਗੇ।
ਕਿਹਨਾਂ ਦੀ ਸਪੋਰਟ ਛੱਡ ਕੇ ਔਰ ਕਿਹਨਾਂ ਦੀ ਸਪੋਰਟ ਕਰਨ ਨੂੰ ਤੁਹਾਨੂੰ ਕਿਹਾ ਗਿਆ?
ਸਰ ਕਹਿੰਦੇ ਕਿ ਤੂੰ ਆਪਣੇ ਬੰਦੇ ਦੀ ਸਪੋਰਟ ਕਰਕੇ ਸਾਡੀ ਗੁਰਪਾਲ ਸਿੰਘ ਇੰਡੀਆ ਦੀ ਪਾਰਟੀ, ਜੋ ਵੀ ਸਾਡਾ ਭਰਾ ਹੈਗੇ ਚੇਅਰਮੈਨ, ਸਾਡੀ ਸਪੋਰਟ ਕਰ, ਅਸੀਂ ਤੇਰੇ ਪਾਈਪਲਾਈਨ ਪਾਵਾਂਗੇ, ਖੁਦ ਸਾਡੀ ਸਪੋਰਟ ਕਰੋ।
ਜਦ ਕਿ ਮਸਲਾ ਤੁਹਾਡਾ।
ਜਦ ਕਿ ਮਸਲਾ ਸਾਡਾ ਵਾ। ਇਹ ਕਿਹਾ ਕਿ ਤੂੰ ਗਲਤ ਬੰਦੇ ਸਾਡੇ ਨਾਲ ਸਪੋਰਟ ਕਰ, ਅਸੀਂ ਤੇਰੇ ਨਾਲ।
ਨਹੀਂ, ਤੁਹਾਨੂੰ ਕਿਹੜੀ ਪਾਰਟੀ ਨੂੰ ਸਪੋਰਟ ਕਰਨ ਵਾਸਤੇ ਕਿਹਾ ਜਾ ਰਿਹਾ ਜੀ?
ਸਰ, ਆਮ ਆਦਮੀ ਪਾਰਟੀ।
ਤੁਸੀਂ ਕਰ ਨਹੀਂ ਰਹੇ?
ਨਹੀਂ ਸਰ, ਅਸੀਂ ਨਹੀਂ ਕਰਨੀ ਸਰ, ਬਿਲਕੁਲ ਗਲਤ ਆ, ਸਾਡੇ ਨਾਲ ਧੱਕਾ ਹੋ ਰਿਹਾ। ਸਾਡੀ ਕੋਈ ਸੁਣਵਾਈ ਕਿਸੇ ਵੀ ਥਾਣੇ 'ਚ ਸਾਡੀ ਸੁਣਵਾਈ ਨਹੀਂ ਹੋ ਰਹੀ ਸਰ, ਅਸੀਂ ਬਹੁਤ ਪਰੇਸ਼ਾਨ ਆ। ਨਹੀਂ ਸਰ, ਕਿਤੇ ਵੀ।
ਮਤਲਬ ਇਹ ਕਹਿ ਸਕਦੇ ਕਿ
ਸਰ, ਪ੍ਰਸ਼ਾਸਨ ਨੂੰ ਇਹ ਕਾਲ ਕਰਦੇ ਆ, ਮਿੰਟ 'ਚ ਕਾਲ ਆਉਂਦੇ, ਕੋਈ ਵੀ ਆਫੀਸਰ ਮਿੰਟ 'ਚ ਆਉਂਦਾ। ਜਦ ਅਸੀਂ ਜਾਂਦੇ ਹਾਂ, 6 ਮਹੀਨੇ ਅਸੀਂ ਥਾਣਿਆਂ 'ਚ ਘੁੰਮ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਕੋਈ ਆਫੀਸਰ, ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ ਸਰ।
ਤੁਸੀਂ ਹੁਣ ਹੱਲ ਕੀ ਚਾਹੁੰਦੇ ਹੋ? ਤੁਹਾਡਾ ਹੱਲ ਕੀ ਹੋਣਾ ਚਾਹੀਦਾ?
ਹੱਲ ਸਰ, ਸਾਨੂੰ ਇਨਸਾਫ ਚਾਹੀਦਾ। ਸਾਨੂੰ ਇਸ ਬੰਦੇ ਤੋਂ ਹਰ ਟਾਈਮ ਸਾਡੇ ਬੱਚਿਆਂ ਨੂੰ ਖਤਰਾ, ਸਾਨੂੰ ਖਤਰਾ, ਸਾਡੇ ਘਰਾਂ ਨੂੰ ਨੁਕਸਾਨ ਪਹੁੰਚਾ ਰਿਹਾ ਬਹੁਤ ਚੰਗੀ ਤਰ੍ਹਾਂ।
ਇਨਸਾਫ ਕਿਹੋ ਜਿਹਾ ਚਾਹੀਦਾ ਜੀ?
ਇਨਸਾਫ ਸਰ ਇਹੀ ਕਿ ਸਾਨੂੰ ਸੇਫਟੀ ਚਾਹੀਦੀ, ਇਸ ਬੰਦੇ ਤੋਂ ਸਾਨੂੰ ਬਹੁਤ ਖਤਰਾ।
ਠੀਕ ਹੈ ਜੀ। ਭੈਣ ਜੀ, ਤੁਹਾਡਾ ਘਰ ਵੀ ਵਿਕਾਊ ਹੈ ਜੀ?
ਹਾਂਜੀ ਸਰ, ਵਿਕਾਊ ਹੈ ਜੀ, ਸਾਹਮਣੇ ਸਾਡਾ ਘਰ ਆ ਜੀ। ਜਿੱਦਾਂ ਕਿ ਸਭ ਨੇ ਦੱਸਿਆ ਆ ਕਿ ਇਹੀ ਸਾਰਾ ਰੀਜ਼ਨ ਆ ਸਾਨੂੰ ਘਰ ਵੇਚਣ ਦਾ, ਕਿਉਂਕਿ ਜਿਹੜਾ ਗਿੰਨੀ ਬਾਵਾ ਆ ਇਹ ਸਾਨੂੰ ਹਰ ਵੇਲੇ ਪਰੇਸ਼ਾਨ ਕਰਦਾ। ਸਾਡੇ ਕੋਈ ਘਰ ਗੈਸਟ ਵੀ ਆਉਂਦਾ ਨਾ, ਹੁਣ ਉਹਨੂੰ ਤਾਂ ਨਹੀਂ ਪਤਾ ਹੈ ਨਾ ਕਿ ਇਹਨਾਂ ਦਾ ਗੁਆਂਢ ਇਦਾਂ ਦਾ ਹੈਗਾ ਕਿ ਉਹਦੀ 2 ਮਿੰਟ ਵੀ ਗੱਡੀ ਲੱਗ ਜਾਂਦੀ ਆ, ਉਦੋਂ ਹੀ ਇਹ ਵੀਡੀਓ ਬਣਾ ਕੇ ਕਦੀ ਕਿਸੇ ਨੂੰ ਪਾ ਦਿੰਦਾ, ਕਦੀ ਕਿਸੇ ਨੂੰ, ਮੁਹੱਲੇ ਦੇ ਮੇਨ ਬੰਦੇ, ਆਹ ਦੇਖੋ ਜੀ ਇਹਨਾਂ ਨੇ ਸਾਡਾ ਰਸਤਾ ਰੋਕਿਆ ਆ।
ਸਰ, ਧਮਕੀਆਂ ਦਿੰਦਾ ਵਾ।
ਤੇ ਉਹਦੇ ਵਿੱਚ ਜੇ ਕੋਈ ਕਿਸੇ ਦੇ ਗੈਸਟ ਆਉਂਦਾ ਆ, ਉਹਨੂੰ ਤਾਂ ਅਸੀਂ ਪਹਿਲਾਂ ਹੀ ਥੋੜ੍ਹੀ ਕਹਿ ਦਾਂਗੇ ਭਾਈ ਤੂੰ ਆਪਣੀ ਗੱਡੀ ਸਾਈਡ 'ਤੇ ਲਾ ਕੇ ਆਓ ਵੀ ਸਾਡੇ ਗੁਆਂਢ ਇੱਦਾਂ ਦੇ ਆ ਨਾ। ਤੇ ਇਹ ਇੱਦਾਂ ਦੀਆਂ ਪਰੇਸ਼ਾਨੀਆਂ ਨਿੱਕੀਆਂ ਨਿੱਕੀਆਂ, ਜੇ ਅਸੀਂ ਬਾਹਰ ਬੈਠੇ ਹਾਂ ਕਿਤੇ, ਹੁਣ ਅੰਦਰ ਗਰਮੀ ਹੁੰਦੀ ਕਿਸੇ ਵੇਲੇ ਅਸੀਂ ਬਾਹਰ ਆ ਕੇ ਬੈਠ ਜਾਂਦੇ, ਤੇ ਅਸੀਂ ਜਦੋਂ ਜੇ ਮੰਨ ਲਓ ਕਿ ਇਹ ਆ ਰਿਹਾ ਵਾ, ਜੇ ਸਾਡੀ ਚੇਅਰ ਸੈਂਟਰ 'ਚ ਆ, ਅਸੀਂ ਉਸੇ ਵੇਲੇ ਸਾਈਡ 'ਤੇ ਕਰ ਲੈਂਦੇ ਹਾਂ। ਫਿਰ ਵੀ ਇਹੀ ਹਰ ਇੱਕ ਜਿਹੜਾ ਆਉਂਦਾ, ਕੋਈ ਵੀ ਮਤਲਬ ਮੁਲਾਜ਼ਮ ਆਉਂਦਾ, ਪੁਲਿਸ ਮੁਲਾਜ਼ਮ, ਉਦੋਂ ਹੀ ਉਹਨੂੰ ਇਹੀ ਕਹਿੰਦਾ ਕਿ ਮੇਰਾ ਰਸਤਾ ਰੋਕ ਦੇ, ਜਦ ਕਿ ਇਹ ਬਿਲਕੁਲ ਗਲਤ ਝੂਠ ਬੋਲਦਾ ਹਰ ਇੱਕ ਕੋਲ।
ਅੱਛਾ, ਜਦੋਂ ਗੋਲੀ ਚੱਲੀ ਉਦੋਂ ਬੱਚਿਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀਗਾ, ਸਹਿਮ ਦਾ ਮਾਹੌਲ ਬਣ ਗਿਆ ਸੀਗਾ ਜੀ?
ਹਾਂਜੀ ਜੀ, ਬਿਲਕੁਲ ਜੀ, ਸਾਡੇ ਬੱਚੇ ਸਹਿਮ ਗਏ ਸੀਗੇ, ਛੋਟੇ ਛੋਟੀਆਂ ਸਾਡੀਆਂ ਬੱਚੀਆਂ ਆ, ਤੇ ਗੋਲੀ ਇਹਨੇ ਚਲਾਈ ਆ ਕਿ ਮੀਡੀਆ ਦੇ ਉੱਤੇ ਕਿ ਇਹਨਾਂ ਨੇ ਬੁਲਾਇਆ ਆ ਕਿ ਡਰ ਕੇ ਭੱਜ ਜਾਣਗੇ ਸਾਰੇ। ਤੇ ਫਿਰ ਇਹਨੇ ਧਮਕੀਆਂ ਵੀ ਦਿੱਤੀਆਂ। ਪਹਿਲਾਂ ਵੀ ਇਹ ਕਹਿੰਦਾ ਆ ਕਿ ਅਸੀਂ ਇਹਨੂੰ ਕਿਹਾ ਵੀ ਤੁਸੀਂ ਸਾਡੇ ਕੈਮਰੇ ਲਗਾਏ ਆ ਸਾਡੇ ਘਰਾਂ ਦੇ ਉੱਤੇ, ਇਹਨੂੰ ਹਟਾ ਲਓ। ਕਹਿੰਦਾ ਜੀ ਇਹ ਧਮਕੀਆਂ ਦਿੰਦਾ ਸਾਡੀ ਭੈਣ ਨੂੰ, ਕਹਿੰਦਾ ਤੇਰੀਆਂ ਵੀਡੀਓ ਬਣਾ ਕੇ ਮੈਂ ਵਾਇਰਲ ਕਰੂੰਗਾ।
ਕਹਿੰਦਾ ਜੋ ਕਰਨਾ ਕਰ ਲਓ।
ਹਾਂਜੀ, ਕੀ ਕਹਿੰਦੇ ਜੀ?
ਸਰ, ਕਹਿੰਦਾ ਜੋ ਕਰਨਾ ਕਰ ਲਓ, ਕਹਿੰਦਾ ਜੋ ਜਿੱਥੋਂ ਤੱਕ ਤੁਹਾਡੀ ਪਹੁੰਚ ਆ ਚੱਲ ਜਾਓ। ਫਿਰ ਸਰ ਸਾਨੂੰ ਧਮਕੀਆਂ ਦਿੰਦਾ ਕਿ ਤੁਸੀਂ ਗਲੀ ਦੀਆਂ ਪ੍ਰਧਾਨ ਆ, ਤੁਸੀਂ ਇੱਦਾਂ ਲਾ ਕੇ ਗੱਲਾਂ ਕਰਦਾ ਸਾਨੂੰ, ਤੁਸੀਂ ਜਿੱਥੋਂ ਤੱਕ ਪਹੁੰਚ ਆ, ਜਿਹੜਾ ਤੁਹਾਡਾ ਵੀ ਬੰਦਾ ਵਾ ਲੈ ਆਓ ਕਹਿੰਦਾ। ਸਰ, ਫਿਰ ਸਾਨੂੰ ਇਹ ਗੱਲ ਕਰਦੇ ਟੌਰਚਰ ਕਰਦਾ ਸਰ, ਕਾਫੀ ਅਸੀਂ ਪਰੇਸ਼ਾਨ ਆ ਚੁੱਕੇ ਹਾਂ ਇਸ ਬੰਦੇ ਕੋਲੋਂ।
ਹਾਂਜੀ, ਇਹਨਾਂ ਨੂੰ ਵੀ ਧਮਕੀਆਂ ਦਿੰਦਾ ਕਿ ਤੁਹਾਡੀਆਂ ਵੀਡੀਓ। ਹੁਣ ਮੰਨ ਲਓ ਅਸੀਂ ਭੈਣਾਂ ਬੈਠੀਆਂ, ਕਈ ਵਾਰ ਹਾਸਾ ਮਜ਼ਾਕ ਹੋ ਜਾਂਦਾ, ਗੱਲਬਾਤ ਅਸੀਂ ਕੋਈ ਕਰ ਨਹੀਂ ਸਕਦੇ, ਅਸੀਂ ਬਾਹਰ ਬੈਠ ਹੀ ਨਹੀਂ ਸਕਦੇ। ਸਾਡੀਆਂ ਜਵਾਨ ਬੇਟੀਆਂ ਉਹ ਨਹੀਂ ਬਾਹਰ ਉਦਣ ਦੀਆਂ ਜਿੱਦਣ ਦੇ ਕੈਮਰੇ ਲਾਏ, ਅਸੀਂ ਘਰ ਤੋਂ ਬਾਹਰ ਉਹਨਾਂ ਨੂੰ ਮਨਾ ਕੀਤਾ ਕਿ ਤੁਸੀਂ ਨਹੀਂ ਜਾਣਾ।
ਅੱਛਾ ਬਾਈ ਜੀ, ਇਹ ਕੈਮਰੇ ਲੱਗੇ ਕਿੱਥੇ ਨੇ? ਪੰਡਾਲ ਸਾਹਿਬ, ਇਹ ਜ਼ਰੂਰ ਦੱਸ ਦਿਓ, ਇਹ ਜੜ ਜਿਹੜੀ ਹੈਗੀ ਇਹ ਕਿੱਥੋਂ ਲੜਾਈ ਦੀ ਸ਼ੁਰੂਆਤ ਹੁੰਦੀ ਔਰ ਕਿੱਥੇ ਕੈਮਰੇ ਲੱਗੇ ਜੀ?
ਦੇਖੋ ਜੀ, ਜਿਹੜੀ ਲੜਾਈ ਦੀ ਸ਼ੁਰੂਆਤ ਹੁੰਦੀ ਆ ਕਿ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ, ਜਿਹੜੇ ਗੁਰਪਾਲ ਸਿੰਘ ਇੰਡੀਅਨ ਨੇ, ਆਮ ਆਦਮੀ ਪਾਰਟੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਤੇ ਚੰਗੀ ਜਿਹੜੀ ਹੈਗੀ ਆ ਪਹੁੰਚ ਰੱਖਦੇ ਨੇ ਸਰਕਾਰੀ ਦਰਬਾਰੇ। ਆਮ ਹੀ ਤੁਸੀਂ ਇਹਨਾਂ ਦੀਆਂ ਫੋਟੋਆਂ ਜਿਹੜੀਆਂ ਭਗਵੰਤ ਮਾਨ ਸਿੰਘ ਦੇ ਨਾਲ ਦੇਖ ਸਕਦੇ ਹੋ। ਉਹਦੇ ਵਿੱਚ ਹੈਗਾ ਕਿ ਜੜ੍ਹ ਇਹਨਾਂ ਦੀ ਹੈਗੀ ਬਾਵਿਆਂ ਦਾ ਗੁਰਦੁਆਰਾ, ਜਿੱਥੇ ਕਿ ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਜਿਹੜੇ ਹੈਗੇ ਆ ਇੱਥੇ ਪ੍ਰਧਾਨ ਵਗੈਰਾ ਸੀਗੇ ਜਾਂ ਜੋ ਵੀ ਉਹ ਸਾਰੀ ਮੈਨੇਜਮੈਂਟ ਦੇਖਦੇ ਸੀਗੇ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਉੱਥੇ ਇਹਨਾਂ ਦੇ ਘਪਲੇ ਫੜੇ ਗਏ, ਜੋ ਵੀ ਉੱਥੋਂ ਇਹ ਚੋਰੀ ਕਰਦੇ ਸੀਗੇ ਸਾਰਾ ਸਮਾਨ, ਜੋ ਪੈਸਾ ਟਕਾ ਸੀਗਾ, ਜਦੋਂ ਉਹ ਉੱਥੋਂ ਦੀ ਕਮੇਟੀ ਨੇ ਇਹਨਾਂ ਨੂੰ ਫੜ ਲਿਆ, ਉਸ ਤੋਂ ਬਾਅਦ ਇਹਨਾਂ ਨੂੰ ਗੁਰਦੁਆਰੇ ਦੇ ਵਿੱਚੋਂ ਕੱਢ ਦਿੱਤਾ ਗਿਆ। ਜਦੋਂ 22 ਦੇ ਵਿੱਚ ਸਰਕਾਰ ਬਣਦੀ ਹੈ ਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਪਹਿਲੀ ਘਟਨਾ ਜਿਹੜੀ ਹੋਈ ਸੀ ਸਰਕਾਰ ਬਣਦੇ ਸਾਰ, ਉਹ ਇਹੀ ਹੋਈ ਸੀ ਕਿ ਬਾਵਿਆਂ ਦੇ ਗੁਰਦੁਆਰੇ ਦੇ ਵਿੱਚ ਤਾਬਿਆਂ ਦੇ ਵਿੱਚ ਬੈਠੇ ਗ੍ਰੰਥੀ ਸਿੰਘ ਦੇ ਗਰਦਨ ਦੇ ਉੱਤੇ ਸ਼੍ਰੀ ਸਾਹਿਬ ਰੱਖ ਲਿਆ ਗਿਆ ਸੀਗਾ ਤੇ ਜਿਹੜੀ ਆਪਣੀ ਵੱਡੀ ਬੇਅਦਬੀ ਸੀਗੀ ਗੁਰੂ ਮਹਾਰਾਜ ਦੀ। ਤੇ ਉੱਥੋਂ ਜਿਹੜੇ ਸੀਗੇ DVR ਚੋਰੀ ਕੀਤੇ ਗਏ, ਅਲਮਾਰੀਆਂ ਤੋੜ ਕੇ ਉੱਥੋਂ ਸਮਾਨ ਕੱਢਿਆ ਗਿਆ, ਕੈਮਰੇ ਸਾਰੇ ਭੰਨੇ ਗਏ। ਉਹ ਬਹੁਤ ਵੱਡੀ ਘਟਨਾ ਹੋਈ ਸੀਗੀ। ਉਸ ਤੋਂ ਬਾਅਦ ਜਿਹੜੇ ਆਪਣੇ ਖਜ਼ਾਨਾ ਮੰਤਰੀ ਨੇ ਪੰਜਾਬ ਦੇ, ਉਹ ਇਹਦੇ ਪਿੱਛੇ ਫੋਨ ਕਰਦੇ ਸੀ SSP ਨੂੰ, ਜਿਹੜੀ ਕਿ ਨਾ ਸੁਣਵਾਈ ਹੋਣ ਦਾ ਜਿਹੜਾ ਅੱਜ ਤੱਕ ਉਹ ਮਸਲਾ ਲਟਕਿਆ ਹੋਇਆ ਪਿਛਲੇ 3 ਸਾਲ ਤੋਂ, 22 ਤੋਂ ਲੈ ਕੇ ਅੱਜ 25 ਵੀ ਖਤਮ ਹੋ ਚੱਲਿਆ ਵਾ। ਉਹ ਜਿਹੜਾ ਬਾਵਿਆਂ ਦੇ ਗੁਰਦੁਆਰੇ ਦੱਸਿਆ ਭਾਈ ਨੇ ਕਿ 145 ਧਾਰਾ ਗੁਰੂ ਘਰਾਂ ਦੇ ਵਿੱਚ ਲਗਾ ਦਿੱਤੀ ਗਈ। ਉਹ ਸਿਰਫ ਇਹੀ ਆ ਕਿ ਇੱਕ ਸੱਤਾ ਦਾ ਨਸ਼ਾ, ਸੱਤਾ ਦੇ ਤਹਿਤ ਤੇ ਇਹਨਾਂ ਬੰਦਿਆਂ ਨੇ ਇਹ ਪੱਤਰਕਾਰ ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਇਹਨਾਂ ਨੇ ਖਬਰਾਂ ਵੀ ਲਾਈਆਂ ਸੀਗੀਆਂ ਤੇ ਐਜ਼ ਏ ਸ਼ਹਿਰੀ ਹੋਣ ਦੇ ਨਾਤੇ ਇਹਨਾਂ ਨੇ ਜਿਹੜਾ ਸੀਗਾ ਉਹ ਆਪਣਾ ਆਵਾਜ਼ ਚੱਕੀ ਸੀਗੀ। ਤੇ ਉਹ ਜਿਹੜੀ ਲਾਗ ਡਾਟ ਹੈਗੀ ਆ, ਕਿਤੇ ਨਾ ਕਿਤੇ ਲਾਗ ਡਾਟ ਹੈਗੀ ਆ, ਉਹ ਉਦੋਂ ਦੀ ਰੰਜਿਸ਼ਬਾਜੀ ਆ ਉਹ ਚੱਲੀ ਆ ਰਹੀ ਸੀਗੀ। ਤੇ ਜਿਹੜੇ ਕੈਮਰੇ ਇਹਨਾਂ ਨੇ ਪਹਿਲਾਂ ਸਰਕਾਰੀ ਖੰਭਿਆਂ ਦੇ ਉੱਪਰ ਲਾਏ ਸੀਗੇ, ਜਿਹੜੀ ਇਹਨਾਂ ਦੀ ਪ੍ਰਾਈਵੇਸੀ ਨੂੰ ਕਵਰ ਕਰਨ ਵਾਸਤੇ, ਜਿਹੜਾ ਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਪਹਿਲਾਂ ਸਭ ਤੋਂ ਵੱਡਾ ਜਿਹੜਾ ਹੈਗਾ ਵਾ ਕਿਸੇ ਦੀ ਪ੍ਰਾਈਵੇਸੀ ਨੂੰ ਕਵਰ ਕਰਨਾ, ਉਹ ਵੀ ਜੁਰਮ ਆ ਇੱਕ ਭਾਰਤੀ ਸੰਵਿਧਾਨ ਦੇ ਅਨੁਸਾਰ।
ਇਹ ਕੈਮਰੇ ਲਾਏ ਕਿੱਥੇ ਸੀਗੇ? ਕਿੱਥੇ ਹੈ ਬਾਈ ਜੀ ਉਹ ਜਿਹੜਾ ਖੰਭਾ ਜਿੱਥੇ ਕੈਮਰੇ ਲਾਏ ਸੀ?
ਆਹ ਸਾਹਮਣੇ ਖੰਭਾ ਤੁਸੀਂ ਦੇਖ ਸਕਦੇ ਹੋ ਜੀ।
ਬਿਲਕੁਲ, ਉਹ ਖੰਭਾ ਇੱਕ ਵਾਰ ਜ਼ਰੂਰ ਦਿਖਾ ਦਿਓ ਜੀ।
ਹਾਂਜੀ ਹਾਂਜੀ, ਉਹ ਦੇਖੋ ਜਿੱਥੋਂ ਤੋੜੇ ਗਏ ਕੈਮਰੇ।
ਜੀ ਜੀ ਜੀ।
ਹਾਂਜੀ, ਤੇ ਉਸ ਖੰਭੇ ਦੇ ਉੱਤੇ ਜਿਹੜਾ ਹੈਗਾ ਵਾ ਕੈਮਰੇ ਲਾਏ ਗਏ ਸੀਗੇ। ਤੇ ਹੋਇਆ ਕੀ ਕਿ ਜਦੋਂ ਇਹਨਾਂ ਨੇ ਪੋਰਟਲ ਦੇ ਉੱਪਰ ਜਿਹੜਾ ਮੁੱਖ ਮੰਤਰੀ ਬਾਰ-ਬਾਰ ਇਹ ਗੱਲ ਕਹਿੰਦਾ ਕਿ ਮੇਰੇ ਪੋਰਟਲ ਦੇ ਉੱਪਰ ਤੁਸੀਂ ਜਿਹੜਾ ਹੈਗਾ ਵਾ ਸ਼ਿਕਾਇਤਾਂ ਪਾਓ, ਤੇ ਜਦੋਂ ਇਹਨਾਂ ਨੇ ਉਸ ਮੁੱਖ ਮੰਤਰੀ ਪੋਰਟਲ ਦੇ ਉੱਪਰ ਸ਼ਿਕਾਇਤ ਪਾਈ ਤੇ ਇੰਨਾ ਕੁ ਜ਼ਰੂਰ ਹੋਇਆ ਪੋਰਟਲ ਦੇ ਉੱਪਰ ਸ਼ਿਕਾਇਤ ਪਾਉਣ ਦੇ ਨਾਲ ਕਿ ਜਿਹੜਾ ਸੀਗਾ ਬਿਜਲੀ ਬੋਰਡ ਵਾ ਉਹ ਆਪਣੇ ਸਰਕਾਰੀ ਖੰਭਿਆਂ ਦੇ ਉੱਤੋਂ ਕੈਮਰੇ ਲਵਾ ਗਿਆ। ਪਰ ਇਸ ਬੰਦੇ ਨੇ ਤੁਸੀਂ ਦੇਖ ਸਕਦੇ ਹੋ ਕਿ ਐਂਗਲ ਬਰਾਬਰ ਖੜਾ ਕਰਕੇ, ਖੰਭੇ ਦੇ ਬਰਾਬਰ ਖੜਾ ਕਰਕੇ ਉੱਥੋਂ ਖੰਭੇ ਤੋਂ ਲਾਹ ਕੇ ਕੈਮਰੇ ਐਂਗਲ ਦੇ ਉੱਤੇ ਲਾਤੇ। ਤੇ ਜਿਹੜੀ ਹੈਗੀ ਇਹਨਾਂ ਦੇ ਘਰਾਂ ਦੇ ਉੱਪਰ ਬਕਾਇਦਾ ਨਿਗਾਹ ਰੱਖੀ ਜਾ ਰਹੀ ਸੀਗੀ, ਕਿਉਂਕਿ ਜਿੱਦਾਂ ਭਾਈ ਨੇ ਕਿਹਾ ਕਿ ਗੁੰਡਾ ਸ਼ਬਦ ਤਾਂ ਵਰਤਿਆ ਕਿ ਇਹਨਾਂ ਕੋਲੇ ਨਜਾਇਜ਼ ਅਸਲਾ ਏ। ਇਹ ਵੀ ਇੱਕ ਜਾਂਚ ਦਾ ਵਿਸ਼ਾ ਏ ਕਿ ਜਿਹੜਾ ਬੰਦਾ ਗੋਲੀ ਚਲਾ ਰਿਹਾ, ਕੀ ਉਹਦੇ ਕੋਲ ਲਾਇਸੈਂਸ ਹੈਗਾ ਵਾ?
ਸਾਨੂੰ ਜਿੱਥੇ ਤੱਕ ਜਾਣਕਾਰੀ ਹੈਗੀ ਆ ਕਿ ਜਿਹੜਾ ਲਾਇਸੈਂਸ ਹੈਗਾ ਉਹਦੇ ਫਾਦਰ ਦੇ ਨਾਂ ਤੇ ਆ ਤੇ ਗੋਲੀ ਕੋਈ ਹੋਰ ਚਲਾ ਰਿਹਾ ਵਾ, ਉਹ ਵੀ ਦੋ ਅਸਲਿਆਂ ਦੇ ਵਿੱਚ, ਇੱਕ ਦੁਨਾਲੀ ਆ ਤੇ ਇੱਕ ਰਿਵਾਲਵਰ ਆ, ਤੇ ਜਿਹਦੇ ਕਿ ਜਿਹੜੇ ਖੋਲ ਵਗੈਰਾ ਉਹ ਵੀ ਪੁਲਿਸ ਨੇ ਬਰਾਮਦ ਕਰ ਲਏ ਆ। ਪਰ ਅੱਜ ਸਾਨੂੰ ਹੁਣੇ ਪਤਾ ਲੱਗਾ ਕਿ ਉਹ ਬੰਦਾ ਉੱਥੇ ਵੀ ਹੈ ਨਹੀਂਗਾ, ਜਦ ਕਿ ਪਰਚਾ ਦਰਜ ਕੀਤਾ, ਅਰੈਸਟ ਪਾਈ ਗਈ ਆ, ਸਾਰਾ ਕੁਝ ਹੋਇਆ। ਉਹ ਸਿਰਫ ਮੀਡੀਆ ਦੇ ਦਬਾਅ ਕਰਕੇ ਲਾ ਲਓ ਹੈ ਕਿ ਪਰਚਾ ਦਰਜ ਹੋ ਗਿਆ ਵਾ, ਪਰ ਉਹ ਬੰਦਾ ਹੁਣ ਵੀ ਸਾਡੇ ਕੁਝ ਬੰਦੇ ਗਏ ਸੀ ਥਾਣੇ 'ਚ, ਉਹ ਥਾਣੇ ਦੇ ਵਿੱਚ ਮੌਜੂਦ ਨਹੀਂ ਹੈਗਾ। ਇਹ ਵੀ ਇੱਕ ਪੁਲਿਸ ਦੀ ਹੈਗੀ ਆ ਕਿ ਉਹ ਬੰਦੇ ਨੂੰ ਕਿਤੇ ਨਾ ਕਿਤੇ ਸਾਈਡ ਤੇ ਸਿਰਫ ਇੱਕ ਸਿਆਸੀ ਦਬਾਅ ਹੇਠ ਜਾਂ ਕਿਉਂਕਿ ਕੱਲ੍ਹ ਜਿਹੜੇ ਬਿਆਨ ਇੱਥੇ SHO ਦੇ ਰਿਹਾ ਸੀ ਤੇ DSP media ਨੂੰ ਬਿਆਨ ਦੇ ਰਿਹਾ ਸੀ, ਉਹ ਸ਼ਰੇਆਮ ਦਿਖਾਈ ਦੇ ਰਿਹਾ ਸੀ ਕਿ ਜਿਹੜਾ ਹੈਗਾ ਇਹ ਦਬਾਅ ਦੇ ਹੇਠ ਬਿਆਨ ਦਿੱਤੇ ਜਾ ਰਹੇ ਆ। ਤੇ ਇੱਕ ਹਾਸੋਹੀਣੀ ਗੱਲ ਜਿਹੜੀ ਭਾਜੀ ਨੇ ਪਹਿਲਾਂ ਦੱਸੀ ਆ ਕਿ ਇਹ ਸ਼ਹਿਰ ਦਾ ਇਲਾਕਾ ਪੈਂਦਾ ਏ, ਤੇ ਜਦੋਂ ਵੀ ਜਿਹੜਾ ਹੈਗਾ ਵਾ ਆਪਣਾ ਇੱਥੇ SHO ਨੂੰ ਜਿਹੜੇ ਸਿਟੀ ਵਾਲੇ ਨੂੰ ਦੇ ਕੇ ਆਉਂਦੇ ਆ, ਉਹ ਕਹਿੰਦਾ ਮੇਰੇ ਅੰਡਰ 'ਚ ਨਹੀਂ ਆਉਂਦਾ, ਤੇ ਜਿਹੜਾ ਹੈਗਾ ਵਾ ਆਪਣਾ ਕੋਤਵਾਲੀ ਆ, ਉਹ ਕਹਿੰਦਾ ਮੇਰੇ ਅੰਡਰ 'ਚ ਨਹੀਂ ਆਉਂਦਾ। ਕਾਰਨ ਕੀ ਆ ਕਿ ਪਿੱਛੋਂ ਕਾਲ ਆ ਜਾਂਦੀ ਆ ਕਿ ਉੱਥੇ ਨਹੀਂ ਜਾਣਾ, ਜਦੋਂ ਅਸੀਂ ਕਵਾਂਗੇ ਉਦੋਂ ਜਾਣਾ, ਕਿ ਚੰਗੀ ਉਹ ਅਸਰ ਰਸੂਖ ਰੱਖਦਾ ਏ।
ਬਿਲਕੁਲ ਬਿਲਕੁਲ। ਤਾਂ ਬਾਈ ਜੀ, ਹੁਣ ਤੁਸੀਂ ਅੰਤ ਦੇ ਵਿੱਚ ਕਾਰਵਾਈ ਕਿਹੋ ਜਿਹੀ ਚਾਹੁੰਦੇ ਹੋ? ਉਹਨਾਂ ਦੇ FIR ਤਾਂ ਜਿਵੇਂ ਭਾਈ ਸਾਹਿਬ ਉਹਨਾਂ ਨੇ ਦੱਸਿਆ ਕਿ FIR ਦਰਜ ਹੋ ਗਈ, ਹੁਣ ਤੁਸੀਂ ਕੀ ਚਾਹੁੰਦੇ ਹੋ, ਕਾਰਵਾਈ ਕਿਹੋ ਜਿਹੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਜੀ ਜਿਹੜੀ ਉਹਦੇ FIR ਹੋਈ ਆ, FIR ਦੇ ਤੌਰ ਤੇ ਉਹ ਬੰਦੇ ਦੀ ਅਰੈਸਟ ਪੈਣੀ ਜ਼ਰੂਰੀ ਆ। ਅਰੈਸਟ ਪੈਣ ਤੋਂ ਬਾਅਦ ਜਿਹੜਾ ਉਹਦੇ ਫਾਦਰ ਸਾਹਿਬ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹਨੇ ਆਪਣੇ ਲਾਇਸੈਂਸੀ ਹਥਿਆਰ ਇੱਕ ਬੰਦੇ ਨੂੰ ਦੇ ਦਿੱਤੇ ਚਲਾਉਣ ਵਾਸਤੇ, ਨਜਾਇਜ਼ ਅਸਲਾ ਕਹਿ ਸਕਦੇ ਹਾਂ ਆਪਾਂ ਉਹਨੂੰ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਪੁਲਿਸ ਕਾਰਵਾਈ ਪ੍ਰੋਪਰ ਸਾਡੇ ਕਰੇ, ਸਾਨੂੰ ਪੂਰਾ ਇਨਸਾਫ ਦੇਵੇ, ਮਤਲਬ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਵੇ।
ਜਿਹੜਾ ਇਹ ਗੋਲੀਆਂ ਚਲਾਉਣ ਦਾ ਟ੍ਰੈਂਡ ਜਿਹੜਾ ਹੈਗਾ ਸੈੱਟ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ। ਕੱਲ੍ਹ ਕਪੂਰਥਲੇ 'ਚ ਗੋਲੀ ਚਲਾਈ ਗਈ, ਇੱਕ ਮਹੀਨਾ ਪਹਿਲਾਂ ਇਹਨਾਂ ਦੇ MLA ਦੇ ਖੁਦ ਬੰਦਿਆਂ ਵੱਲੋਂ ਤਰਨਤਾਰਨ ਦੇ ਪਿੰਡ ਚੇਲਾ ਦੇ ਵਿੱਚ ਗੋਲੀ ਚਲਾਈ ਗਈ। ਅੱਜ ਅਸੀਂ ਉੱਥੇ ਹਾਈਵੇ ਜਾਮ ਕਰਕੇ, ਮੈਂ ਹੁਣੇ ਉੱਥੋਂ ਹੀ ਆ ਰਿਹਾ, ਹਾਈਵੇ ਜਾਮ ਕਰਕੇ ਜਿਹੜਾ ਆਪਣਾ ਨੈਸ਼ਨਲ ਹਾਈਵੇ 54 ਅਸੀਂ ਜਾਮ ਕੀਤਾ ਤਰਨਤਾਰਨ ਬਠਿੰਡੇ ਵਾਲਾ, ਤਾਂ ਅੱਜ ਮੌਕੇ ਤੇ ਪਰਚਾ ਦਰਜ ਹੋਇਆ ਇੱਕ ਮਹੀਨੇ ਬਾਅਦ। ਐਡਾ ਦਬਾਅ ਏ, ਸ਼ਰੇਆਮ ਉਹਨਾਂ ਬੰਦਿਆਂ ਨੇ, MLA ਦੇ ਬੰਦਿਆਂ ਨੇ ਗੋਲੀਆਂ ਚਲਾ ਕੇ ਤੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀਆਂ, ਆਪਣੇ ਸਟੇਟਸ ਲਾਏ ਹੈ ਫੇਸਬੁੱਕ ਦੇ ਉੱਤੇ, ਜੋ ਵੀ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਪਰ ਸਟੇਟਸ ਲਾਏ। ਇਹ ਹਾਲਾਤ ਨੇ ਹੈਂ। ਤੇ ਜਦੋਂ ਜੇ ਕੱਲ੍ਹ ਨੂੰ ਉਹ ਹਾਲਾਤ ਜਿਹੜੇ 90 ਦੇ ਦੌਰ ਵਾਲੇ ਹਾਲਾਤ ਬਣਦੇ ਆ, ਜਦੋਂ ਅੱਕ ਕੇ ਅੱਜ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਅੱਜ ਕਿਸੇ ਨੂੰ ਨਜਾਇਜ਼ ਜੇ ਕੋਈ ਮੁੰਡਾ, ਪਹਿਲੀ ਗੱਲ ਤਾਂ ਇਹ ਕਹਿ ਰਹੇ ਕਿ ਯੁੱਧ ਨਸ਼ਿਆਂ ਵਿਰੁੱਧ, ਜਦ ਕਿ ਕੋਈ ਬਜਟ ਦੇ ਵਿੱਚ 1 ਰੁਪਈਆ ਨਹੀਂ ਰੱਖਿਆ ਇਹਨਾਂ ਨੇ। ਜੇ ਇਹ ਚਾਹੁੰਦੇ ਸੀ ਨਾ ਕਿ ਯੁੱਧ ਨਸ਼ਿਆਂ ਵਿਰੁੱਧ ਕਰਨਾ, ਤੇ ਬਜਟ ਦੇ ਵਿੱਚ ਉਹ ਰੱਖਦੇ ਨਾ ਕਿ ਜਿਹੜਾ ਕੋਈ ਬੰਦਾ ਇਸ ਚੀਜ਼ ਦਾ ਆਦੀ ਹੋ ਗਿਆ ਵਾ ਉਹਨੂੰ ਅਸੀਂ ਸੁਧਾਰੀਏ, ਉਹਨੂੰ ਅਸੀਂ ਕੋਈ ਟਰੀਟਮੈਂਟ ਦਈਏ। ਕੋਈ ਟਰੀਟਮੈਂਟ ਨਹੀਂ ਹੈਗਾ, ਸਿਰਫ ਸਿੱਧੇ ਸਿੱਧਾ ਪਰਚਾ ਦਰਜ ਕਰਕੇ ਉਹਨੂੰ ਅੰਦਰ ਉਹਦਾ ਜੀਵਨ ਜਿਹੜਾ ਹੈਗਾ ਜਾਂ ਉਹਦੀ ਜਵਾਨੀ ਹੈ ਜਾਂ ਉਹਦਾ ਫਿਊਚਰ ਜਿਹੜਾ ਹੈਗਾ ਵਾ ਉਹ ਦਾਅ 'ਤੇ ਲਾਇਆ ਜਾ ਰਿਹਾ ਵਾ। ਅੱਜ ਵੀ ਅਸੀਂ ਹੁਣੇ ਤਰਨਤਾਰਨ ਤੋਂ ਆ ਰਹੇ ਹਾਂ ਕਿ ਉੱਥੇ ਵੀ ਸਾਨੂੰ ਮੌਕੇ 'ਤੇ ਹਾਈਵੇ ਜਾਮ ਕਰਕੇ ਪਰਚੇ ਦਰਜ ਕਰਾਉਣੇ ਪੈ ਰਹੇ ਆ। ਇਹ ਹਾਲਾਤ ਹੋ ਚੁੱਕੇ ਨੇ। ਪਰ ਜਦੋਂ ਜੇ ਕੱਲ੍ਹ ਨੂੰ ਲੋਕਾਂ ਨੇ ਉਹ 90 ਵਾਲਾ ਦੌਰ ਅੱਕ ਕੇ ਪੁਲਿਸ ਤੋਂ ਉਦੋਂ ਵੀ ਹਥਿਆਰ ਚੱਕੇ ਸੀ, ਤੇ ਜੇ ਅੱਜ ਵੀ ਇਹੀ ਹਾਲਾਤ ਬਣ ਗਏ ਕਿ ਅੱਕੇ ਹੋਇਆਂ ਨੇ ਫਿਰ ਜੇ ਹਥਿਆਰ ਚੱਕੇ ਤੇ ਫਿਰ ਇਹਨਾਂ ਨੇ ਕਹਿਣਾ ਇਹ ਖਾੜਕੂ ਆ, ਇਹ ਅੱਤਵਾਦੀ ਆ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਹੋਰ ਵੀ ਇੱਥੇ ਭਾਈ ਸਾਹਿਬ ਨੇ। ਭਾਈ ਸਾਹਿਬ, ਜੇਕਰ ਤੁਹਾਡੀਆਂ ਸਮੱਸਿਆਵਾਂ ਨਹੀਂ ਹੱਲ ਹੁੰਦੀਆਂ ਫਿਰ ਸਾਰੇ ਘਰ ਵੇਚ ਕੇ ਕਿੱਥੇ ਜਾਓਗੇ ਜੀ?
ਦੇਖੋ ਜੀ, ਫਿਰ ਸਾਰੇ ਘਰ ਵੇਚ ਕੇ ਕੋਈ ਨਾ ਕੋਈ ਸਾਨੂੰ ਟਿਕਾਣਾ ਲੱਭਣਾ ਪਊਗਾ ਸੇਫਟੀ ਲਈ, ਜਿੱਥੇ ਸਾਡਾ ਪਰਿਵਾਰ ਸੇਫ ਆ, ਸਾਡੇ ਬੱਚੇ ਸੇਫ ਆ। ਉਹ ਫਿਰ ਅਸੀਂ ਉਸ ਹਿਸਾਬ ਨਾਲ ਦੇਖਾਂਗੇ ਕੀ ਕਰਨਾ। ਪਹਿਲਾਂ ਤਾਂ ਇਹਨਾਂ ਨੂੰ ਅਸੀਂ ਵੇਚਾਂਗੇ, ਹਾਂਜੀ।
ਭਗਵੰਤ ਮਾਨ ਸਾਹਿਬ ਨੂੰ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਮੈਸੇਜ ਦਿਓਗੇ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਜੀ?
ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਇਹੋ ਜਿਹੇ ਅਨਸਰ ਆ, ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਸੱਤਾ ਦੇ ਨਸ਼ੇ ਵਿੱਚ ਆ ਕੇ ਪਾਰਟੀ ਦਾ ਅਕਸ ਖਰਾਬ ਕਰ ਰਹੇ ਆ, ਉਹਨਾਂ ਨੂੰ ਤੁਰੰਤ ਪਾਰਟੀ ਚੋਂ ਕੱਢਿਆ ਜਾਵੇ, ਆਮ ਬੰਦਿਆਂ ਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ kapurthala ਸ਼ਹਿਰ ਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨਗਰ ਦੇ ਵਸਨੀਕ। ਤਾਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਆਗੂ ਦੇ ਭਰਾ ਤੋਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਆਪਣੇ ਘਰ ਜਿਹੜੇ ਵੇਚਣੇ ਲਾਏ ਹੋਏ ਨੇ, ਇਹਨਾਂ ਦੇ ਘਰ ਵਿਕਾਊ ਨੇ। ਹੁਣ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਇਹਨਾਂ ਨੇ ਚਾਨਣਾ ਪਾਇਆ। ਹੁਣ ਦੇਖਣਾ ਹੋਏਗਾ ਕਿ ਇਸ ਪੂਰੇ ਮਸਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, SHO ਥਾਣਾ ਸਿਟੀ ਕਪੂਰਥਲਾ ਗੱਲ ਕਰ ਰਹੇ ਹੋ ਜੀ? ਮੈਂ ਸਿਮਰਨਜੀਤ ਸਿੰਘ ਢਿੱਲੋਂ ਗੱਲ ਕਰ ਰਿਹਾ ਜੀ, ਲੋਕ ਆਵਾਜ਼ ਟੀਵੀ ਤੋਂ ਪੱਤਰਕਾਰ।
ਹਾਂਜੀ ਹਾਂਜੀ,
ਸਰ, ਇਸ ਸਮੇਂ ਮੈਂ ਤੁਹਾਨੂੰ ਔਨ ਰਿਕਾਰਡ ਲੈ ਰਿਹਾ ਜੀ।
ਦੱਸੋ।
ਸਰ, ਇਸ ਸਮੇਂ ਮੈਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨਗਰ ਪਹੁੰਚਿਆ ਹਾਂ। ਇਹਨਾਂ ਦੇ ਇੱਥੋਂ ਦੇ ਲੋਕਾਂ ਦੇ ਇਲਜ਼ਾਮ ਨੇ ਆਮ ਆਦਮੀ ਪਾਰਟੀ ਦੇ ਆਗੂ ਤੇ ਗੁਰਪਾਲ ਸਿੰਘ ਇੰਡੀਅਨ ਦੇ, ਉਹਨਾਂ ਦੇ ਭਰਾ ਤੇ ਇਲਜ਼ਾਮ ਨੇ ਵੀ ਉਹਨਾਂ ਨੇ ਸਾਡੇ ਤੇ ਬੀਤੀ ਕੱਲ੍ਹ ਗੋਲੀਆਂ ਚਲਾਈਆਂ। ਇਹਦੇ ਬਾਰੇ ਤੁਹਾਡਾ ਕੀ ਪੱਖ ਹੈ? ਵੀਰ ਕਮਲਜੀਤ ਸਿੰਘ ਤੇ ਇਹਨਾਂ ਦੇ ਇਲਜ਼ਾਮ ਨੇ ਗਿੰਨੀ ਬਾਬਾ ਤੇ।
ਇੱਕ ਇਹਨਾਂ ਦਾ ਐਲੀਗੇਸ਼ਨ ਹਵਾਈ ਫਾਇਰ ਦਾ ਸੀਗਾ।
ਜੀ।
ਇਹਦੇ ਸੰਬੰਧ ਵਿੱਚ ਪਰਚਾ ਦਰਜ ਕੀਤਾ ਗਿਆ ਸੀਗਾ।
ਜੀ।
ਪਰਚਾ ਦਰਜ ਹੋ ਗਿਆ, ਪਰ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ ਕਿ ਵੈਪਨ ਦੇ ਅਸੀਂ ਕਬਜ਼ੇ 'ਚ ਲੈ ਰਹੇ ਸੀ, ਉਹਨਾਂ ਨੂੰ ਚੈੱਕ ਕਰਵਾ ਰਹੇ ਹਾਂ ਕਿ ਵਾਕਈ ਗੋਲੀ ਚੱਲੀ ਹੈ। ਜੇ ਵਾਕਈ ਗੋਲੀ ਚੱਲੀ ਆ,
ਕਿਹੜੀ ਧਾਰਾ ਤਹਿਤ ਸਰ FIR ਦਰਜ ਹੋਈ ਹੈ ਜੀ?
FIR ਜਿਹੜੀ ਧਾਰਾ ਆਰਮਜ਼ ਐਕਟ ਦੀ ਹੈਗੀ ਆ, ਉਹਦੇ ਥਰੂ ਦਰਜ ਹੋਈ ਹੈ, ਫਾਇਰਿੰਗ ਦੀ ਹੋਈ ਹੈ।
ਕਿਹੜੀ BNS ਦੀ ਕਿਹੜੀ ਧਾਰਾ ਤਹਿਤ ਸਰ?
IPC 336 ਹੈ ਤੇ 25 27 54 59।
ਠੀਕ ਹੈ। ਇਹਦੇ ਵਿੱਚ ਵੀਰ ਕਮਲਜੀਤ ਸਿੰਘ ਗਿੰਨੀ ਬਾਬਾ ਨੇ ਜਿਨ੍ਹਾਂ ਨੇ ਗੋਲੀ ਚਲਾਈ, ਉਹਨਾਂ ਦੀ ਕੀ ਗ੍ਰਿਫਤਾਰੀ ਹੋਈ ਹੈ ਸਰ?
ਆਰਮਜ਼ ਐਕਟ। ਗ੍ਰਿਫਤਾਰੀ ਹੈ ਜੀ ਉਹਨਾਂ ਦੀ ਤਾਂ ਹੋਲਡ ਰੱਖੀ ਗਈ ਹੈ, ਪਹਿਲਾਂ ਵੈਰੀਫਾਈ ਕਰ ਰਹੇ ਹਾਂ ਫੈਕਟਸ ਨੂੰ।
ਠੀਕ ਹੈ ਜੀ, ਠੀਕ ਹੈ ਸਰ, ਧੰਨਵਾਦ ਜੀ।